ਪਹਿਲੇ ਅਸੀਂ ਵੀ ਬਾਹਰ ਹੀ ਜਾਣਾ ਚਾਹੁੰਦੇ ਸੀ, ਪਰ ਉਹੀ ਹੈ ਨਾ ਜੀ, ਹਾਲਾਤ ਇੱਦਾਂ ਦੇ ਹੋ ਜਾਂਦੇ ਹੈ। ਸਾਡੀ marriage ਹੋਈ ਸੀ, marriage ਤੋਂ ਮਤਲਬ 2 ਦਿਨ ਬਾਅਦ ਹੀ ਮਤਲਬ ਫਾਦਰ ਸਾਹਿਬ ਦੀ ਡੈਥ ਹੋ ਗਈ। ਫਾਦਰ ਸਾਹਿਬ fish farm ਦਾ ਕਰਦੇ ਹੁੰਦੇ ਸੀ ਨਾਲ, ਤਾਂ ਉਹਨਾਂ ਦਾ ਬਿਜ਼ਨਸ ਫਿਰ ਮੈਂ ਹੌਲੀ ਹੌਲੀ ਸੰਭਾਲਿਆ। Fish farm ਦੇ ਨਾਲ ਨਾਲ ਫਿਰ ਮੈਂ ਆਪਣਾ ਮੇਰਾ ਟੈਟੂ ਆਰਟਿਸਟ, ਮੈਂ ਟੈਟੂ ਆਰਟਿਸਟ ਵੀ ਹਾਂ। ਹੁਣ ਮੈਂ ਸੋਚਾਂ ਵੀ ਮੈਂ ਟੈਟੂ ਆਰਟਿਸਟ ਹਾਂ, ਮੈਂ ਇਹ ਕੰਮ ਕਿਉਂ ਕਰ ਰਿਹਾ? ਗੱਲ ਤਾਂ ਉਹੀ ਹੈ ਨਾ ਜੀ, ਜੇ ਹੁਣ ਆਪਾਂ ਬਾਹਰ ਜਾਵਾਂਗੇ, ਬਾਹਰ ਵੀ ਤਾਂ ਕੁਛ ਨਾ ਕੁਛ ਕਰਨਾ ਹੀ ਪਏਗਾ ਆਪਾਂ ਨੂੰ, ਹੈ ਨਾ।
ਡੈਫੀਨੇਟਲੀ ਕਰ ਸਕਦੇ। ਮੈਂ ਖੁਦ ਆਈਲੈਟਸ PTE ਕੀਤੀ ਹੋਈ ਹੈ, ਮੈਂ ਖੁਦ ਅਜੇ ਤੱਕ ਇੱਥੇ ਹਾਂ। ਮੈਂ ਜਦ ਇੱਥੇ ਵਧੀਆ ਇਨਕਮ ਹੋਵੇ, ਫਿਰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ। ਸੱਸ ਨਾਲ ਕਦੇ ਹੋਈ ਨੀ, ਸਾਡੀ ਲੜਾਈ ਨਹੀਂ ਹੋਈ ਕਦੇ। ਉਹੀ ਹੈ, ਸਾਡੀ ਕਦੇ ਲੜਾਈ ਨਹੀਂ। ਅਸੀਂ ਜਠਾਣੀ ਦਰਾਣੀ, ਮੇਰੀ ਸੱਸ ਵੀ ਹੈਗੀ ਹੈ। ਚਲੋ, ਮੇਰੇ ਵਿਆਹ ਤੋਂ 2 ਮਹੀਨੇ ਬਾਅਦ ਮੇਰੀ ਜਠਾਣੀ ਚਲੇ ਗਈ ਸੀ ਬਾਹਰ। ਉਸ ਤੋਂ ਬਾਅਦ ਮੈਂ ਸੱਸ ਨਾਲ ਹੀ ਰਹਿੰਦੀ ਹਾਂ। 2 ਮਹੀਨੇ ਮੇਰੀ ਸੱਸ ਚਲੇ ਗਈ ਸੀ ਬਾਹਰ, ਪਤਾ ਚੱਲ ਗਿਆ ਹਾਂ ਵੀ ਵੈਲਿਊ ਕੀ ਹੈ ਸੱਸ ਦੀ। ਸਾਡਾ ਬੜਾ ਸੋਹਣਾ ਪਿਆਰ ਹੈ ਸੱਸ ਨੂੰਹਾਂ ਦਾ, ਹੈ ਨਾ। ਐ ਨਹੀਂ ਸੱਸ ਨੂੰਹ, ਅਸੀਂ ਮਾਵਾਂ ਧੀਆਂ ਲਾ ਲਓ, ਇੱਦਾਂ ਦਾ।
ਉਹ ਮੇਰੇ ਬ੍ਰਦਰ ਹੈ ਜਿਹੜਾ, ਮਤਲਬ ਉਹ ਕਾਫੀ ਮਿਹਨਤੀ ਹੈ, ਉਹ ਕਾਫੀ ਸਟਰਗਲ ਉਹਨਾਂ ਨੇ ਕੀਤੀ ਹੋਈ ਹੈ। 18 ਸਾਲ ਦੀ ਉਮਰ 'ਚ ਚੱਲ ਗਏ ਸੀ ਬਾਹਰ ਉਹ।
ਓਕੇ।
ਹਾਂਜੀ, 13 ਸਾਲ ਹੋ ਗਏ ਨੇ ਹੁਣ ਉਹਨਾਂ ਨੂੰ। ਬਹੁਤ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ, ਮੈਨੂੰ ਵੀ ਬਹੁਤ ਮੋਟੀਵੇਟ ਕਰਦੇ ਨੇ ਉਹ। ਹਾਂ, ਜਾਵਾਂਗੇ, ਘੁੰਮਣ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ, ਇਹ ਇੱਦਾਂ ਦਾ ਕੋਈ ਗੱਲ ਨਹੀਂ, ਨਹੀਂ ਜਾਵਾਂਗੇ, ਜਾਵਾਂਗੇ ਜ਼ਰੂਰ।
ਸਾਡੇ ਰਿਲੇਟਿਵ ਵੀ ਬਾਹਰ ਨੇ, canada ਵੀ ਨੇ, UK ਵੀ ਨੇ, ਬਟ ਉਹ ਸਾਨੂੰ ਦੱਸਦੇ ਨੇ, ਸਾਨੂੰ ਵੀ ਅੱਗੇ ਪਤਾ ਚੱਲਦਾ ਹਾਂ ਵੀ ਉੱਥੇ ਕਿੱਦਾਂ ਦੀ ਸਿਚੁਏਸ਼ਨ ਚੱਲਦੀ ਪਈ ਹੈ। ਉਹੀ ਗੱਲ ਹੈ, ਬੜੀ ਸੰਗ ਮਹਿਸੂਸ ਕਰਦੇ ਨੇ ਇੱਥੇ, ਤਾਂ ਕਰਕੇ ਕਹਿੰਦੇ ਨੇ ਕਿ ਬਾਹਰ ਚੱਲੋ। ਬਾਹਰ ਜਾ ਕੇ ਤਾਂ ਕੋਈ ਵੇਖਦਾ ਨਹੀਂ ਗਾ। ਇੱਥੇ ਅਗਰ 100 ਲੋਕ ਟੀਚਰ ਕਰਨਗੇ ਆ ਕੇ, ਤਾਂ ਉਹ ਕਹਿੰਦੇ ਨਹੀਂ, ਅਸੀਂ ਇੱਥੇ ਨਹੀਂ ਕੰਮ ਕਰਨਾ। ਆਪਣੇ ਇੱਥੇ ਰਾਹ ਤੇ ਕੋਈ ਵੀ ਜਾਂਦਾ, ਆਖਦੇ ਆ ਹੋਵੇ ਉਹ ਲੱਗੀ ਕੰਮ ਕਰਨ, ਇੱਦਾਂ ਦੀ ਇੱਕ ਸਿਚੁਏਸ਼ਨ ਜਿਹੀ ਬਣ ਜਾਂਦੀ, ਟੋਂਟ ਮਾਰ ਕੇ ਕੋਈ ਲੰਘ ਜਾਂਦਾ। ਆਪਾਂ ਉਸ ਚੀਜ਼ ਨੂੰ ਬੜਾ ਜ਼ਿਆਦਾ ਫੀਲ ਕਰਨੇ, ਹਾਂ ਵੀ ਉਹਨੇ ਸਾਨੂੰ ਇਹ ਚੀਜ਼ ਕਹੀ ਤੇ ਕਹੀ ਕਿਉਂ?
ਵੀ ਉੱਥੇ ਰਹਿ ਕੇ ਵੀ ਸਾਨੂੰ ਰਿਸ਼ਤੇਦਾਰੀਆਂ ਨਹੀਂ ਮਿਲਣੀਆਂ ਹੈਗੀਆਂ, ਠੀਕ ਹੈ। ਜੋ ਇੱਥੇ ਸਾਨੂੰ ਨਾਲ ਖੜ੍ਹਦੇ ਨੇ, ਸਾਡੇ ਨਾਲ ਆ ਕੇ ਖੜ੍ਹਦੇ ਨੇ ਜਿਹੜੇ, ਹੈ ਨਾ, ਤਾਏ ਚਾਚੇ ਜਿਹੜੇ ਵੀ ਨੇ, ਉੱਥੇ ਉਹ ਚੀਜ਼ਾਂ ਬਹੁਤ ਮਹਿਸੂਸ ਕਰਦੇ ਨੇ। ਉੱਥੇ ਇਕੱਲਾਪਨ ਬਹੁਤ ਹੈ, ਕੰਮ ਹੈ, ਕੰਮ ਤੋਂ ਘਰ, ਘਰ ਤੋਂ ਕੰਮ, ਬਸ ਇਹ ਚੀਜ਼ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ, ਜਿੱਥੇ ਕਿ ਅੱਜ ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਨੇਗੇ। ਪਲੱਸ 2 ਤੋਂ ਬਾਅਦ ਆਇਲਸ ਕਰੋ ਤੇ ਬਾਹਰ ਜਾਓ, ਇਹ ਇੱਕ ਟ੍ਰੈਂਡ ਬਣ ਚੁੱਕਿਆ ਹੈ। ਸੁੱਖਾਂ ਸੁੱਖਦੇ ਨੇ ਵੀਜ਼ਿਆਂ ਦੀਆਂ, ਵੀਜ਼ੇ ਆਉਣ ਦੀਆਂ, ਜਦ ਕਿ ਉਹ ਸੁੱਖਾਂ ਉਹ ਵੀਜ਼ਿਆਂ ਦੀਆਂ ਨਹੀਂ, ਉਹ ਘਰ ਖਾਲੀ ਹੋਣ ਦੀਆਂ ਸੁੱਖਦੇ ਨੇ, ਪੰਜਾਬ ਖਾਲੀ ਹੋਣ ਦੀਆਂ ਸੁੱਖਦੇ ਨੇ। ਵਿੱਚ ਅਜਿਹੇ ਨੌਜਵਾਨ ਵੀ ਨੇ, ਮੁੰਡੇ ਕੁੜੀਆਂ, ਜੋ ਪੰਜਾਬ ਦੇ ਵਿੱਚ ਰਹਿ ਕੇ ਵੀ ਕੰਮ ਕਰ ਰਹੇ ਨੇ। ਬੇਸ਼ੱਕ ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਵੀ ਹੋਣ, ਪਰ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਰਹਿਣਾ ਜ਼ਰੂਰੀ ਹੈ, ਕਿਉਂਕਿ ਪੰਜਾਬ ਨਾਲ ਜੁੜੇ ਰਹਾਂਗੇ ਤਾਂ ਇੱਥੋਂ ਦੀ ਵਿਰਾਸਤ ਦੇ ਨਾਲ, ਇੱਥੋਂ ਦੇ ਕਲਚਰ ਨਾਲ ਜੁੜੇ ਰਹਾਂਗੇ। ਕਿਸੇ ਅਦਰ ਕੰਟਰੀ ਵਿੱਚ ਜਾਵਾਂਗੇ ਤਾਂ ਹੋ ਸਕਦਾ ਆਉਣ ਵਾਲੀ ਪੀੜ੍ਹੀ ਦੇ ਲਈ ਪੰਜਾਬ ਇੱਕ ਯਾਦ ਬਣ ਕੇ ਰਹਿ ਜੇ, ਪੰਜਾਬ ਦੇ ਜਿਹੜਾ ਕਲਚਰ ਆ ਉਹ ਖਤਮ ਹੋ ਜੇ। ਸੋ ਸਾਡੇ ਨਾਲ ਨੇਗੇ ਇੱਕ ਨਵਾਂ ਵਿਆਹਿਆ ਜੋੜਾ ਗਾ ਜੋ ਪੰਜਾਬ ਦਾ ਹੀ ਰਹਿਣ ਵਾਲਾ, ਬਾਈ ਟੈਟੂ ਆਰਟਿਸਟ ਵੀ ਨੇ। ਸੋ ਆਓ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਲ ਕਰੀਏ ਜਿਵੇਂ ਆਪਾਂ ਪੰਜਾਬ ਦੇ ਨੌਜਵਾਨ ਨੇ ਉਹ ਬਾਹਰ ਜਾਣਾ ਚਾਹੁੰਦੇ ਨੇ, ਆਇਲਸ ਕਰੋ, ਬੇਸ਼ੱਕ ਉਮਰ ਛੋਟੀ ਹੁੰਦੀ ਆ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਮਾਂ ਪਿਓ ਵੱਲੋਂ ਵੀ ਇਹੀ ਚੀਜ਼ ਭਰੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਕੁਛ ਨਹੀਂ। ਕਿਉਂ ਲੱਗਦਾ ਇਹ?
ਪਹਿਲੇ ਅਸੀਂ ਵੀ ਬਾਹਰ ਹੀ ਜਾਣਾ ਚਾਹੁੰਦੇ ਸੀ,
ਹੌਲੀ ਹੌਲੀ ਹੌਲੀ।
ਹੂੰ
ਪਰ ਉਹੀ ਹੈ ਨਾ ਜੀ, ਹਾਲਾਤ ਇੱਦਾਂ ਦੇ ਹੋ ਜਾਂਦੇ ਹੈ।
ਹੂੰ
ਸਾਡੀ marriage ਹੋਈ ਸੀ, marriage ਤੋਂ ਮਤਲਬ 2 ਦਿਨ ਬਾਅਦ ਹੀ ਮਤਲਬ ਫਾਦਰ ਸਾਹਿਬ ਦੀ ਡੈਥ ਹੋ ਗਈ। ਮਤਲਬ ਉਹ ਉਸ ਟਾਈਮ ਬਹੁਤ ਔਖਾ ਲੱਗਿਆ ਸੀ ਸਾਨੂੰ, ਪਰ ਹੌਲੀ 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 ਕਰਦੇ ਕਰਦੇ ਮਤਲਬ ਫਾਦਰ ਸਾਹਿਬ fish farm ਦਾ ਕਰਦੇ ਹੁੰਦੇ ਸੀ ਨਾਲ, ਤਾਂ ਉਹਨਾਂ ਦਾ ਬਿਜ਼ਨਸ ਫਿਰ ਮੈਂ ਹੌਲੀ ਹੌਲੀ ਸੰਭਾਲਿਆ।
ਹੂੰ ਹੂੰ
Fish farm ਦੇ ਨਾਲ ਨਾਲ ਫਿਰ ਮੈਂ ਆਪਣਾ ਮੇਰਾ ਟੈਟੂ ਆਰਟਿਸਟ, ਮੈਂ ਟੈਟੂ ਆਰਟਿਸਟ ਵੀ ਹਾਂ, ਮੈਂ ਆਪਣਾ ਟੈਟੂ ਦਾ ਵੀ ਵਿੱਚ ਕਰੀ ਜਾਂਦਾ ਵਾਂ ਸਟੂਡੀਓ ਦਾ ਕੰਮ।
ਫਾਦਰ ਸਾਹਿਬ ਤੁਹਾਡੇ ਕਿੰਨੇ ਟਾਈਮ ਤੋਂ ਕਰ ਰਹੇ ਸੀ ਫਿਸ਼ਿੰਗ farm ਦਾ?
ਫਾਦਰ ਸਾਹਿਬ ਨੂੰ ਹੋ ਗਏ ਨੇ 2-3 ਸਾਲ ਹੋ ਗਏ ਜੀ।
ਹੂੰ
ਹਾਂਜੀ, ਉਹਨਾਂ ਨੂੰ 2-3 ਸਾਲ ਹੋ ਗਏ ਮਤਲਬ।
4 ਸਾਲ ਹੋ ਗਏ।
ਤੁਹਾਨੂੰ ਆਰਟਿਸਟ ਨੂੰ ਕਿੰਨਾ ਟਾਈਮ ਹੋ ਗਿਆ, ਟੈਟੂ ਆਰਟਿਸਟ?
ਮੈਨੂੰ 6 ਸਾਲ ਹੋ ਗਏ।
ਕੀ ਲੱਗਦਾ ਕਿ ਟੈਟੂ ਆਰਟਿਸਟ ਅਤੇ ਇੱਕ ਫਿਸ਼ ਫਾਰਮਿੰਗ ਦੇ ਵਿੱਚ ਕੀ ਅੰਤਰ ਲੱਗਦਾ ਤੁਹਾਨੂੰ? ਜਦ ਕਿ ਅੰਤਰ ਬਹੁਤ ਆ।
ਅੰਤਰ ਤਾਂ ਹੈਗਾ ਹੀ, ਪਰ ਆਪਣੀ ਆਪਣੀ ਸੋਚ ਹੈ ਜੀ, ਠੀਕ ਹੈ ਜੀ। ਹੁਣ ਮੈਂ ਸੋਚਾਂ ਵੀ ਮੈਂ ਟੈਟੂ ਆਰਟਿਸਟ ਹਾਂ, ਮੈਂ ਇਹ ਕੰਮ ਕਿਉਂ ਕਰ ਰਿਹਾ?
ਹੂੰ
ਗੱਲ ਤਾਂ ਉਹੀ ਹੈ ਨਾ ਜੀ, ਜੇ ਹੁਣ ਆਪਾਂ ਬਾਹਰ ਜਾਵਾਂਗੇ, ਬਾਹਰ ਵੀ ਤਾਂ ਕੁਛ ਨਾ ਕੁਛ ਕਰਨਾ ਹੀ ਪਏਗਾ ਆਪਾਂ ਨੂੰ, ਹੈ ਨਾ।
ਹੂੰ
ਸੋ ਆਪਾਂ ਇੱਥੇ ਰਹਿ ਕੇ ਵੀ ਵਧੀਆ ਇੰਜੋਏ ਕਰ ਰਹੇ ਹਾਂ, ਆਪਣਾ ਟੈਟੂ ਆਰਟਿਸਟ ਦਾ ਵੀ ਕਰ ਰਹੇ ਹਾਂ, ਫਿਸ਼ ਫਾਰਮਿੰਗ ਦਾ ਵੀ ਕਰ ਰਹੇ ਹਾਂ, ਦੋਵੇਂ ਕੰਮ ਚੱਲੀ ਜਾਂਦੇ ਨੇ ਵਧੀਆ ਸਹੀ।
ਮੈਡਮ, ਕੀ ਲੱਗਦਾ ਤੁਹਾਨੂੰ, ਕਿ ਪੰਜਾਬ ਦੇ ਵਿੱਚ ਰਹਿ ਕੇ ਇੱਕ ਨੌਜਵਾਨ ਮੁੰਡੇ ਕੁੜੀਆਂ ਇੱਥੇ ਆਪਣਾ ਕੰਮ ਕਰ ਸਕਦੇ ਨੇ?
ਡੈਫੀਨੇਟਲੀ ਕਰ ਸਕਦੇ। ਮੈਂ ਖੁਦ ਆਈਲੈਟਸ ਪੀਟੀ ਕੀਤੀ ਹੋਈ ਹੈ, ਮੈਂ ਖੁਦ ਅਜੇ ਤੱਕ ਇੱਥੇ ਹਾਂ।
ਹੂੰ
ਮੈਂ ਜਦ ਕਿ ਇੱਥੇ ਵਧੀਆ ਇਨਕਮ ਹੋਵੇ, ਫਿਰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ। ਜਦ ਕਿ ਆਪਣੇ ਸਾਰੇ ਫੈਮਿਲੀ ਇੱਥੇ ਆਪਾਂ ਸਾਰਾ ਕੁਝ ਸਪੈਂਡ ਕਰ ਸਕਦੇ ਹਾਂ ਟਾਈਮ।
ਹੂੰ
ਸਾਲ ਵਿੱਚ ਕਿੰਨੇ ਫੈਸਟੀਵਲ ਆਪਾਂ ਅਟੈਂਡ ਕਰਨੇ ਹੈ ਨਾ, ਉਹ ਖੁਸ਼ੀ ਆਪਾਂ ਨੂੰ ਬਾਹਰ ਜਾ ਕੇ ਨਹੀਂ ਮਿਲਦੀ।
ਹੂੰ
ਬਾਹਰ ਤਾਂ ਕੋਈ ਘਰੇ ਆ ਕੇ ਨਹੀਂ ਵੜਦਾ ਹੈਗਾ।
ਹੂੰ।
ਉਹ ਚੀਜ਼ ਹੈ ਜੀ ਫਿਰ।
ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਉਹਨਾਂ ਦੇ ਕਿਤੇ ਨਾ ਕਿਤੇ ਮਾਂ ਪਿਓ ਵੱਲੋਂ ਵੀ ਇਹੀ ਚੀਜ਼ ਬਚਪਨ ਦੇ ਦਿਮਾਗ ਦੇ ਵਿੱਚ ਭਰ ਦਿੱਤੀ ਜਾਂਦੀ ਆ ਕਿ ਜੇ ਸਰਕਾਰੀ ਨੌਕਰੀ ਨਾ ਮਿਲੀ ਤਾਂ ਆਇਲਸ ਕਰੋ ਤੇ ਬਾਹਰ ਚੱਲ ਜਾਓ, ਜਾਂ ਜਿਹੜੀਆਂ ਕੁੜੀਆਂ ਨੇਗੀਆਂ ਉਹਨੂੰ ਆਇਲਸ ਕਰਵਾ ਦਿੱਤੀ ਜਾਂਦੀ ਹੈ ਉਹਨਾਂ ਦੇ ਪੇਰੈਂਟਸ ਵੱਲੋਂ ਕਿ ਕੋਈ ਮੁੰਡਾ ਖਰਚਾ ਕਰਨ ਵਾਲਾ ਮਿਲ ਜੇ ਤਾਂ ਵਿਆਹ ਕਰਵਾ ਕੇ ਆਪਾਂ ਵੀ ਭੇਜ ਦੇਵਾਂਗੇ। ਕਿਤੇ ਤੁਹਾਡੇ ਦਿਮਾਗ ਦੇ ਵਿੱਚ ਸੀ ਇਹ ਗੱਲ ਕਿ ਮੈਂ ਆਇਲਸ ਕਰ ਲਵਾਂ ਬੇਸ਼ੱਕ ਤੁਸੀਂ?
ਨਹੀਂ ਨਹੀਂ, ਮੈਂ ਕਿ ਬੇਸ਼ੱਕ ਮੈਂ ਆਈਲੈਟਸ ਵੀ ਕੀਤੀ, ਮੈਂ ਪੀਟੀ ਵੀ ਕੀਤੀ ਹੋਈ ਹੈ, ਜਦ ਕਿ ਇੱਦਾਂ ਕੁਛ ਹੈ ਨਹੀਂ ਸੀ ਕਿ ਮੈਨੂੰ ਬਾਹਰ ਲੈ ਕੇ ਜਾਏ ਕੁਛ।
ਹੂੰ
ਜਦ ਕਿ ਪਹਿਲਾਂ ਤਾਂ ਇੱਦਾਂ ਸੀ ਕਿ ਮੈਂ ਸਿੰਗਲ ਜਾਣਾ ਚਾਹੁੰਦੀ ਸੀ ਬਾਹਰ, ਫਸਟ ਆਫ ਆਲ ਇਹ ਗੱਲ ਸੀ।
ਹੂੰ
ਬਟ ਆਫਟਰ marriage, ਹਾਂ, marriage ਹੋਈ, ਫਿਰ ਮੇਰੇ ਫਾਦਰ ਇਨ ਲੋ ਦੀ ਡੈਥ ਹੋਈ ਹੈ ਨਾ, ਫਿਰ ਮੇਰੀ ਮਦਰ ਇਨ ਲੋ ਇਕੱਲੇ ਪੈ ਗਏ ਹੈ ਨਾ।
ਹੂੰ
ਚਲੋ ਅਸੀਂ ਵੀ ਜੁਆਇੰਟ ਫੈਮਿਲੀ 'ਚ ਆਏ ਤਾਂ ਥੋੜ੍ਹਾ ਉਸ ਹਿਸਾਬ ਨਾਲ ਸੋਚਦੇ ਹੈ ਨਾ।
ਹੂੰ
ਫਿਰ ਜੇ ਆਪਣੇ ਇੱਥੇ ਹੀ ਵਧੀਆ ਚੱਲ ਪਏ ਕੁਝ ਹੁੰਦਾ, ਆਪਾਂ ਮਾਂ ਪਿਓ ਤੋਂ ਕਿਉਂ ਦੂਰ ਦੂਰ ਜਾਈਏ? ਇਹ ਚੀਜ਼ ਮੇਨ ਹੁੰਦੀ, ਤਾਂ ਕਰਕੇ ਫਿਰ ਇੰਨਾ ਸੋਚਿਆ ਨਹੀਂ ਕਦੇ ਡੀਪਲੀ।
ਹੂੰ। ਵਿਆਹ ਤੋਂ ਪਹਿਲਾਂ ਇਹ ਸੀਗਾ ਕਿ ਬਾਹਰ ਜਾਣਾ?
ਉਹਦਾ ਪ੍ਰੈਫਰੈਂਸ ਮੇਰੀ ਵਿਆਹ ਤੋਂ ਪਹਿਲਾਂ ਮੇਰਾ ਐ ਸੀ ਬਾਹਰ ਜਾਣਾ, ਉਦੋਂ ਮੇਰਾ ਸਗੋਂ ਸਿੰਗਲ ਬਾਹਰ ਜਾਣਾ।
ਹੂੰ
ਬਾਕੀ ਕੁਝ ਹਾਲਾਤ ਇੱਦਾਂ ਦੇ ਹੋ ਜਾਂਦੇ ਨੇ ਨਾ, ਬੰਦਾ ਜੋ ਸੋਚਦਾ ਉਹ ਨਹੀਂ ਹੁੰਦਾ ਹੈਗਾ।
ਹੂੰ।
ਹੂੰ
ਅਸੀਂ ਬੜਾ ਕੁਝ ਸੋਚਿਆ ਸੀ ਵਿਆਹ ਤੋਂ ਬਾਅਦ ਇੱਧਰ ਘੁੰਮਣ ਜਾਵਾਂਗੇ, ਉੱਧਰ ਜਾਵਾਂਗੇ, ਪਰ ਮਤਲਬ ਵਿਆਹ ਤੋਂ 1-2 ਦਿਨ ਬਾਅਦ ਹੀ ਬਸ ਫਾਦਰ ਸਾਹਿਬ ਦੀ ਡੈਥ ਹੋ ਗਈ।
ਹੂੰ
ਬਸ ਉਸ ਤੋਂ ਬਾਅਦ ਫਿਰ ਕੰਮ ਸਾਰਾ ਖਰਾਬ ਹੋ ਗਿਆ। ਹੁਣ ਸਾਰਾ ਆਪਣੇ ਸਿਰ 'ਤੇ ਹੀ ਆ ਗਿਆ। ਹੁਣ ਕੋਈ ਵੀ ਕੰਮ ਕਰਨਾ, ਹੁਣ ਮੈਂ ਪਹਿਲੇ ਦੁਕਾਨ 'ਤੇ ਜਾਂਦਾ ਵਾਂ, ਦੁਕਾਨ 'ਤੇ ਬਹਿਣਾ ਵਾਂ, ਠੀਕ ਹੈ, ਘਰੋਂ ਕੋਈ ਫੋਨ ਆ ਜੇ, ਦਵਾਈ ਦਵੂਈ ਲੈਣੀ ਹੈ ਨਾ, ਮੰਮਾ ਦੀ ਕੋਈ ਵੀ ਬਿਮਾਰ ਹੋ ਜਾਣ, ਕੁਛ ਹੋ ਜਾਣ, ਬਾਜ਼ਾਰ ਜਾਣਾ, ਮੈਂ ਜਾਣਾ, ਇਕੱਲੇ ਨੇ ਜਾਣਾ ਹੈ, ਉੱਧਰੋਂ fish farm ਦਾ ਹੈ, ਉੱਧਰੋਂ ਕੋਈ ਪ੍ਰੋਬਲਮ ਆ ਜੇ ਤਾਂ ਮੈਂ ਉੱਧਰ ਜਾਣਾ ਹੈ।
ਹੂੰ ਹੂੰ
ਸਾਰੇ ਪਾਸੇ ਬੰਦਾ ਫਿਰ ਉਲਝ ਕੇ ਰਹਿ ਜਾਂਦਾ, ਫਿਰ ਉਹ ਚੀਜ਼ਾਂ ਸੋਚਣ ਦਾ ਟਾਈਮ ਨਹੀਂ ਲੱਗਦਾ, ਤਾਂ ਕਰਕੇ।
ਹੂੰ। ਬੱਕਰੀ farm ਦੀ ਟ੍ਰੇਨਿੰਗ ਲੈ ਰਹੇ ਹੋ, ਨਾਲ fish farming ਵੀ ਕਰ ਰਹੇ ਹੋਗੇ।
ਹਾਂਜੀ,
ਬੱਕਰੀ farm ਵੱਲ ਰੁਝਾਨ ਕਿਵੇਂ ਵਧਿਆ ਤੁਹਾਡਾ?
ਬੱਕਰੀ farm ਦਾ ਐਕਚੁਅਲੀ ਮੈਂ ਨਹੀਂ ਚਾਹੁੰਦਾ ਹੈਗਾ ਬੱਕਰੀ farm ਦਾ, ਕਿਉਂਕਿ ਮੈਂ ਇੱਕ ਦੋ ਦਿਨ ਪਹਿਲੇ ਮੈਂ ਆਪਣਾ ਉਹਦਾ ਮੁਰਗੀ farm ਦਾ ਵੀ ਦੇਖ ਕੇ ਆਇਆ ਸੀ, ਦੇਸੀ ਮੁਰਗੀ farm ਦਾ।
ਹੂੰ
ਅਤੇ ਇਹਦਾ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਸੀ ਵੀ ਕਹਿੰਦਾ ਚਲੋ ਇੱਧਰ ਵੀ ਆਪਾਂ ਕਰਕੇ ਦੇਖਦੇ ਹਾਂ ਟਰਾਈ।
ਹੂੰ
ਫਿਰ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਤੁਸੀਂ ਦੇਖ ਲਓ ਉੱਧਰ ਕਲਾਸ ਜੁਆਇਨ ਕਰ ਲਓ। ਇਹ ਆਏ ਸੀ, ਇਹਨਾਂ ਨੂੰ ਜ਼ਿਆਦਾ ਨੌਲੇਜ, ਮੈਂ ਅੱਜ ਹੀ ਆਇਆ ਸੀ ਅਜੇ।
ਬਾਕੀ ਉਹੀ ਹੈ ਮੇਨ, ਪਤਾ ਲੱਗਾ, ਨੌਲੇਜ ਮਿਲ ਗਈ ਹੈ ਨਾ, ਫਿਰ ਇਨਕਮ ਅੱਗੇ ਕਿੱਦਾਂ ਆਏਗੀ ਹੈ ਨਾ, ਥੋੜ੍ਹਾ ਪਤਾ ਲੱਗੇ, ਨੌਲੇਜ ਮਿਲੀ, ਕਿਉਂਕਿ ਪਹਿਲਾਂ ਅਸੀਂ ਵੀ ਮੱਝਾਂ ਵਗੈਰਾ ਰੱਖੇ ਹੋਏ ਨੇ, ਗਾਵਾਂ ਰੱਖੇ ਹੋਏ, ਤਾਂ ਕਰਕੇ ਥੋੜ੍ਹਾ ਤਾਂ ਹੋਇਆ ਸੀ ਗੋਟ ਫਾਰਮਿੰਗ ਦਾ।
ਹੂੰ
ਇਹਨਾਂ ਕੋਲ ਵੀ ਉੱਥੇ ਜਿੱਥੇ ਰਹਿੰਦੇ ਨੇ ਨਾ ਇਹਨਾਂ ਦੇ ਉੱਥੇ ਮਤਲਬ ਮੱਝਾਂ ਮੁੱਝਾਂ ਇਹਨਾਂ ਨੇ, ਹਾਂ ਇਹਨਾਂ ਨੂੰ ਹੈ।
ਹੂੰ। ਮੱਝਾਂ ਰੱਖੇ ਸੀ, ਗਾਵਾਂ ਵੀ ਰੱਖੀਆਂ ਹੋਈਆਂ ਨੇ ਨਾ, ਤਾਂ ਕਰਕੇ।
ਬੱਕਰੀ farm ਦੀ ਟ੍ਰੇਨਿੰਗ ਅੱਜ ਪੂਰੀ ਹੋ ਗਈ?
ਹਾਂਜੀ।
ਦੋਨੋਂ ਦਿਨ ਅਟੈਂਡ ਕੀਤੀ ਹੈ?
ਹਾਂਜੀ ਹਾਂਜੀ।
Fish farming ਵੀ ਕਰ ਰਹੇ ਹੋਗੇ?
ਹਾਂਜੀ।
ਹਾਂਜੀ,
ਹਾਂਜੀ।
ਕਿਵੇਂ ਲੱਗਦਾ ਦੋਵਾਂ ਦੇ ਵਿੱਚ ਅੰਤਰ, ਕਿ ਇਹ ਚੀਜ਼ ਵਧੀਆ ਜਾਂ ਉਹ ਚੀਜ਼ ਵਧੀਆ ਲੱਗਦੀ ਹੈ?
ਵਧੀਆ ਦੀ ਨਹੀਂ ਗੱਲ ਹੈ, ਇਹ ਚੀਜ਼ 'ਚ ਅਸੀਂ ਅੱਜ ਦੇਖਿਆ, ਇਹ ਚੀਜ਼ 'ਚ ਮਤਲਬ ਜਿਵੇਂ ਦਵਾਈਆਂ ਵਗੈਰਾ ਇਹ ਚੀਜ਼ਾਂ ਬਹੁਤ ਨੇ, ਬੜਾ ਧਿਆਨ ਰੱਖ ਕੇ ਚੀਜ਼ਾਂ ਨੂੰ ਕਰਨਾ ਪੈਣਾ ਹੈ, ਹੈ ਨਾ।
ਨਹੀਂ ਨਹੀਂ, ਹਰ ਕੇਅਰ ਕਰਨੀ ਪੈਂਦੀ ਹੈ।
ਪਰ ਮੱਛੀ farm 'ਚ ਇੰਨਾ ਹੈ ਨਹੀਂ। ਮੱਛੀ farm 'ਚ ਚਲੋ ਇਹ ਵੀ ਆਪਣਾ ਮੱਛੀ ਪਾਈ ਅਤੇ ਬੱਚਾ ਹੋਇਆ, ਉਸ ਤੋਂ ਬਾਅਦ ਆਪਣੀ ਕੇਅਰ ਹੁੰਦੀ, ਉਹਦੀ ਵੀ ਕੇਅਰ ਹੁੰਦੀ ਹੈ, ਹਰੇਕ ਕੰਮ ਦੀ ਕੇਅਰ ਹੁੰਦੀ ਹੈ, ਕੇਅਰ ਕਰੋਗੇ ਤਾਂ ਕੰਮ ਚੱਲੇਗਾ।
ਹੂੰ
ਪਰ ਇਹੀ ਹੈ ਵੀ ਉਹਦੀ ਇੰਨੀ ਨਹੀਂ ਹੈਗੀ ਕਰਨੀ ਪੈਂਦੀ ਮਿਹਨਤ ਮੱਛੀ farm ਦੀ, ਜਿੰਨੀ ਇਹ goat farm ਦੀ ਕਰਨੀ ਪੈ ਰਹੀ ਹੈ। ਮੈਂ ਵੀ ਕਿਉਂਕਿ ਅੱਜ ਸੁਣਿਆ, ਮੈਨੂੰ ਵੀ ਲੱਗਿਆ ਇਹ ਚੀਜ਼ਾਂ, ਮੈਂ ਤਾਂ ਦੱਸ ਰਿਹਾ।
ਹੂੰ ਮੱਛੀ farming ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕੰਮ ਕਰਦੇ ਹੋ ਉੱਥੇ?
ਹਾਂਜੀ, ਇਹ ਤਾਂ ਨਹੀਂ ਕਰਦੇ, ਇਹ ਤਾਂ ਬਸ ਐਜ਼ ਆ।
ਇਕੱਲਾ ਤੁਸੀਂ?
ਮੈਂ ਨਹੀਂ, ਮੈਂ ਹੀ ਕਰਦੇ ਨੇ।
ਨਹੀਂ ਨਹੀਂ, ਮਤਲਬ ਇਹ ਤਾਂ ਇਹ ਨਹੀਂ ਕਰਦੇ ਹੈਗੇ, ਮੈਂ ਹੀ ਮਤਲਬ ਦੇਖਦਾ ਵਾਂ, ਦੇਖ ਰੇਖ ਤੇ ਮੈਂ ਹੀ ਕਰਨੀ ਹੈ ਇਕੱਲੇ ਨੇ, ਕਿਉਂਕਿ ਵੱਡਾ ਬ੍ਰਦਰ ਉਹ ਬਾਹਰ ਹੈ। ਹਾਂਜੀ, ਉਹਨਾਂ ਨੇ ਆਪਣਾ ਕੰਮ ਸੈੱਟ ਹੈ, ਉਹਨਾਂ ਦਾ ਆਪਣਾ ਕੰਮ ਹੈ। ਅਤੇ ਹੁਣ ਉਹ ਇੱਥੇ ਵੀ ਕਹਿ ਰਹੇ ਨੇ ਵੀ, ਕਹਿੰਦੇ ਮੈਂ ਇੱਥੇ ਵੀ ਦੇਖਦਾ ਵੀ ਇੱਥੇ ਵੀ ਕਰਕੇ ਦੇਖਦਾ ਨਾ। ਉਹ ਮੇਰੇ ਬ੍ਰਦਰ ਹੈ ਜਿਹੜਾ, ਮਤਲਬ ਉਹ ਕਾਫੀ ਮਿਹਨਤੀ ਹੈ, ਉਹ ਕਾਫੀ ਸਟਰਗਲ ਉਹਨਾਂ ਨੇ ਕੀਤੀ ਹੋਈ ਹੈ।
ਹੂੰ
18 ਸਾਲ ਦੀ ਉਮਰ 'ਚ ਚੱਲ ਗਏ ਸੀ ਬਾਹਰ ਉਹ।
ਓਕੇ।
ਹਾਂਜੀ, 13 ਸਾਲ ਹੋ ਗਏ ਨੇ ਹੁਣ ਉਹਨਾਂ ਨੂੰ। ਬਹੁਤ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ, ਮੈਨੂੰ ਵੀ ਬਹੁਤ ਮੋਟੀਵੇਟ ਕਰਦੇ ਨੇ ਉਹ। ਹਾਂਜੀ, ਇਹ ਚੀਜ਼ ਬਾਰੇ ਵੀ ਉਹਨਾਂ ਨੇ ਮੈਨੂੰ ਹੀ ਦੱਸਿਆ ਸੀ, ਮੈਨੂੰ ਨਹੀਂ ਪਤਾ ਸੀ। ਹਾਂਜੀ
ਕੀ ਲੱਗਦਾ ਕਿ ਬੱਕਰੀ farm ਵੱਲ ਆਉਣਾ ਚਾਹੀਦਾ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਪਹਿਲਾਂ?
ਹਾਂਜੀ, ਆਉਣਾ ਚਾਹੀਦਾ ਜੀ। ਹੁਣ ਜੇ ਆਪਾਂ ਨੂੰ ਵਧੀਆ ਉਰੇ ਮਿਲ ਰਿਹਾ ਰੁਜ਼ਗਾਰ, ਮਿਲ ਰਿਹਾ, ਆਪਣਾ ਕੰਮ ਕਰਨ ਨੂੰ ਮਿਲ ਰਿਹਾ, ਤੇ ਜ਼ਰੂਰ ਆਉਣਾ ਚਾਹੀਦਾ।
ਹੂੰ
ਇੱਥੇ ਰੁਜ਼ਗਾਰ ਨਹੀਂ ਹੈ ਜੀ, ਇੱਥੇ ਆਪਣੀਆਂ ਸਰਕਾਰਾਂ ਇੱਦਾਂ ਦੀਆਂ ਨੇ ਜੀ, ਠੀਕ ਹੈ ਜੀ, ਉੱਤੋਂ ਮਹਿੰਗਾਈ ਇੰਨੀ ਹੋ ਗਈ ਹੈ।
ਹੂੰ
ਬਸ ਇਹਨਾਂ ਚੀਜ਼ਾਂ ਨੂੰ ਵੇਖ ਕੇ ਫਿਰ ਅਸੀਂ ਸੋਚਿਆ ਚਲੋ ਬਾਹਰ ਦਾ ਕਰਾਂਗੇ, ਪਰ ਹੁਣ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਸਾਨੂੰ ਲੱਗਦਾ ਵੀ ਮੰਮੀ ਇਕੱਲੇ ਰਹਿ ਜਾਣਗੇ, ਫਿਰ ਤਾਂ ਕਰਕੇ ਅਸੀਂ ਉਹ ਚੀਜ਼ਾਂ ਨੂੰ ਥੋੜ੍ਹਾ ਪਿੱਛੇ ਰੱਖ ਕੇ ਹਜੇ ਇਹ ਚੀਜ਼ਾਂ ਵੱਲ ਧਿਆਨ ਦੇ ਰਹੇ ਹਾਂ ਵੀ ਚਲੋ ਇੱਥੇ ਆਪਣਾ ਬਿਜ਼ਨਸ ਹੋ ਜਾਏਗਾ।
ਹੂੰ
ਹਾਂ, ਜਾਵਾਂਗੇ, ਘੁੰਮਣ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ, ਇਹ ਇੱਦਾਂ ਦਾ ਕੋਈ ਗੱਲ ਨਹੀਂ, ਨਹੀਂ ਜਾਵਾਂਗੇ, ਜਾਵਾਂਗੇ ਜ਼ਰੂਰ, ਪਰ ਹਜੇ ਇੱਥੇ ਥੋੜ੍ਹਾ ਸੈੱਟ ਕਰਕੇ ਕੰਮ, ਕਿਉਂਕਿ ਮੇਰਾ ਬ੍ਰਦਰ ਉਹ ਹੁਣ ਉਹਨੂੰ ਪਤਾ ਲੱਗ ਗਿਆ ਵੀ ਬਾਹਰ ਕੀ ਹੈ, ਕੀ ਕਿੱਦਾਂ ਕੰਮ, ਕਿੱਦਾਂ ਨਹੀਂ ਕਰਨਾ।
ਹੂੰ
ਉਹ ਹੁਣ 13 ਸਾਲ ਬਾਅਦ ਉਹਨੇ ਆਉਣਾ, ਉਹਨੇ ਆਪਣਾ ਕਰਨਾ ਉਰੇ ਸ਼ੁਰੂ, ਦੇਖਦੇ ਹਾਂ। ਚਲੋ ਮੈਂ ਬ੍ਰਦਰ ਨਾਲ, ਭਰਾ ਦਾ ਭਰਾ ਨਾਲ ਹੀ ਸਾਥ ਹੁੰਦਾ ਜੀ।
ਬਿਲਕੁਲ।
ਫਿਰ ਉਹ ਚੀਜ਼ਾਂ ਨੂੰ ਦੇਖ ਕੇ ਅਸੀਂ ਨਹੀਂ ਪਿੱਛੇ ਹਟ ਰਹੇ ਕਿ ਚਲੋ ਕੋਈ ਨਹੀਂ, ਜਿੱਦਾਂ ਵੀ ਇਹ ਕਰਾਂਗੇ।
ਤੇ ਕਿਵੇਂ ਪੱਕੇ ਤੌਰ ਤੇ ਆ ਰਹੇ ਨੇ ਵਾਪਸ?
ਨਹੀਂ, ਪੱਕੇ ਤੌਰ 'ਤੇ ਤਾਂ ਨਹੀਂ, ਮਤਲਬ ਹੈ ਉੱਥੇ ਪੱਕੇ ਹੀ ਨੇ ਇੱਕ ਹਿਸਾਬ ਦੇ, ਮਤਲਬ ਜਦੋਂ ਮਰਜ਼ੀ ਜਾ ਸਕਦੇ ਨੇ।
ਉੱਥੋਂ ਪੀਆਰ। ਹੂੰ
ਹਾਂਜੀ, PR ਨੇ ਉੱਥੇ, ਉਹ ਜਦੋਂ ਮਰਜ਼ੀ ਆ ਸਕਦੇ ਨੇ, ਉਹ ਕੋਈ ਦਿੱਕਤ ਨਹੀਂ ਹੈ।
ਇੱਥੇ ਰਹਿ ਕੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਆ।
ਇੱਥੇ ਵੀ ਕਰਦੇ ਨੇ, ਉੱਥੇ ਤਾਂ ਚੱਲ ਹੀ ਰਿਹਾ ਜੀ। ਉੱਥੇ ਉਹਨਾਂ ਦਾ ਆਪਣਾ ਰੈਸਟੋਰੈਂਟ ਹੈ, ਇੱਕ ਮੋਬਾਇਲ ਸ਼ੋਪ, ਮੋਬਾਇਲ ਰਿਪੇਅਰਿੰਗ ਸ਼ੋਪ ਕੀਤੀ ਹੋਈ ਉਹਨਾਂ ਨੇ, ਉਹ ਸਿੱਖ ਕੇ ਇੱਥੋਂ ਹੀ ਗਏ ਸੀ ਉਹ ਮੋਬਾਇਲ ਰਿਪੇਅਰਿੰਗ ਦਾ ਕੰਮ, ਅਤੇ ਹੁਣ ਉਹਨਾਂ ਦਾ ਉੱਥੇ ਬਹੁਤ ਵਧੀਆ ਕੰਮ ਚੱਲ ਰਿਹਾ।
ਹੂੰ ਹੂੰ
ਉਹਨਾਂ ਦਾ ਰੈਸਟੋਰੈਂਟ ਦਾ ਅਤੇ ਮੋਬਾਇਲ ਰਿਪੇਅਰਿੰਗ ਦਾ ਬਹੁਤ ਵਧੀਆ ਕੰਮ ਚੱਲ ਰਿਹਾ। ਉਹ ਵੀ ਚੱਲਦਾ ਰਹੇਗਾ, ਉੱਥੇ ਬੰਦਾ ਬਿਠਾਇਆ ਹੋਇਆ ਅਤੇ ਰੈਸਟੋਰੈਂਟ ਦਾ ਵੀ ਆਪਣਾ ਚੱਲ ਰਿਹਾ, ਅਤੇ ਆਪਣਾ ਇੱਥੇ ਵੀ ਕਰ ਲੈਣ, ਕੋਈ ਚੱਕਰ ਨਹੀਂ ਹੈ। ਕਰਦੇ ਨੇ ਲੋਕ, 100 ਕੰਮ ਕਰਦੇ ਨੇ ਜੀ, ਇਹ ਚੱਕਰ ਹੈ।
ਹੂੰ ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਕੁੜੀਆਂ ਬਾਰੇ ਜਿਹੜੀਆਂ ਕੁੜੀਆਂ ਛੋਟੀ ਉਮਰ ਦੇ ਵਿੱਚ ਬਾਹਰ ਜਾਂਦੀਆਂ ਨੇਗੀਆਂ? ਕੀ ਲੱਗਦਾ ਉਹਨਾਂ ਨੂੰ ਇੱਥੇ ਕੰਮ ਮਿਲਣਾ ਚਾਹੀਦਾ ਗਾ ਜਾਂ ਕੀ ਵਿਚਾਰ ਨੇ?
ਦੇਖੋ, ਜੇ ਜੋਬ ਮਿਲਣੀ ਹੈ ਤੇ ਯਾਨੀ ਜੋਬ ਜਦੋਂ ਲੈਣਾ, ਆਪਾਂ ਕੋਈ ਨਾ ਕੋਈ ਸਕਿੱਲ ਚਾਹੀਦੀ ਆਪਾਂ ਨੂੰ।
ਹੂੰ
ਇੱਦਾਂ ਦਾ ਆਪਾਂ ਜੋਬ ਮਿਲਦੀ ਨਹੀਂ ਹੈਗੀ। ਜੇ ਆਪਾਂ ਜੋਬ ਵਾਸਤੇ ਐਲੀਜੀਬਲ ਹੀ ਨਹੀਂ ਹੈਗੀ, ਫਿਰ ਆਪਾਂ ਜੋਬ ਨਹੀਂ ਮਿਲ ਸਕਦੀ।
ਹੂੰ
ਅਤੇ ਆਪਾਂ ਕਿੱਥੇ ਕਿੱਥੇ ਕਹਿੰਦੇ ਹਾਂ ਕਿ ਹਾਂ ਵੀ ਇੱਥੇ ਸਾਡਾ ਫਿਊਚਰ ਨਹੀਂ ਹੈਗਾ ਪੰਜਾਬ ਵਿੱਚ। ਆਪਾਂ ਇਹ ਚੀਜ਼ ਕਹਿੰਦੇ, ਉਹ ਤਾਂ ਉਹ ਸੋਚ ਕਰਕੇ ਆਪਾਂ ਬਾਹਰ ਜਾਂਦੇ ਹਾਂ। ਬਾਹਰ ਜਾ ਕੇ ਆਪਾਂ ਕਿਹੜਾ ਨਾਲ ਦੀ ਨਾਲ ਜੋਬ ਮਿਲ, ਸਭ ਤੋਂ ਪਹਿਲਾਂ ਤਾਂ ਆਪਣਾ ਰਹਿਣਾ ਪੈਂਦਾ। ਰਹਿਣ ਵਾਸਤੇ ਜੇ ਆਪਣਾ ਕੋਈ ਰਿਸ਼ਤੇਦਾਰ ਹੀ ਨਹੀਂ ਉੱਥੇ, ਆਪਾਂ ਨਹੀਂ ਰਹਿ ਸਕਦੇ ਬਾਹਰ।
ਹੂੰ
ਅਤੇ ਉੱਥੇ ਵੀ ਜਾ ਕੇ ਕਾਫੀ ਕੁਝ ਫੇਸ ਕਰਨਾ ਪੈਂਦਾ ਆਪਾਂ ਨੂੰ, ਪ੍ਰੋਬਲਮ ਕਾਫੀ ਆਉਂਦੀਆਂ ਨੇ। ਕਈ ਵਾਰ ਤਾਂ ਜੋਬ ਵੀ ਨਹੀਂ ਮਿਲਦੀ ਹੈਗੀ।
ਹੂੰ
ਹੁਣ canada ਦੀ ਸਿਚੁਏਸ਼ਨ ਦੇਖ ਲਓ, ਆਪਾਂ ਨੂੰ ਜੋਬ ਤੱਕ ਨਹੀਂ ਮਿਲਦੀ। ਯੂਕੇ ਵੇਖ ਲਓ, ਯੂਕੇ ਵੀ ਜੋਬ ਨਹੀਂ ਮਿਲਦੀ ਪਈ ਕਈ ਸਿਟੀ 'ਚ ਤਾਂ ਆਪਾਂ ਵੇਖ ਲਓ। ਸਾਡੇ ਰਿਲੇਟਿਵ ਬਾਹਰ ਨੇ, canada ਵੀ ਨੇ, ਯੂਕੇ ਵੀ ਨੇ, ਬਟ ਉਹ ਸਾਨੂੰ ਦੱਸਦੇ ਨੇ, ਸਾਨੂੰ ਵੀ ਅੱਗੇ ਪਤਾ ਚੱਲਦਾ ਹਾਂ ਵੀ ਉੱਥੇ ਕਿੱਦਾਂ ਦੀ ਸਿਚੁਏਸ਼ਨ ਚੱਲਦੀ ਪਈ ਹੈ। ਇਹ ਕਿ ਥੋੜ੍ਹਾ ਜਿਹਾ ਆਪਾਂ ਆਪਣੇ ਆਪਣੀ ਸਕਿੱਲ ਨੂੰ ਜੇ ਆਪਾਂ ਵਧੀਆ ਕਰਾਂਗੇ ਤਾਂ ਹੀ ਆਪਾਂ ਨੂੰ ਇੱਥੇ ਜੋਬ ਮਿਲੇਗੀ।
ਹੂੰ
ਮੈਂ ਤਾਂ ਬੈਸਟ ਇਹੀ ਕਹਾਂਗੀ ਬਸ।
ਆਪਾਂ ਵੇਖਦੇ ਆਂਗੇ ਕਿ ਯੂਪੀ ਜਾਂ ਬਿਹਾਰ ਤੋਂ ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦੇ ਨੇ, ਪਰ ਜਿਹੜੇ ਪੰਜਾਬੀ ਨੇਗੇ ਉਹ ਕਹਿੰਦੇ ਨੇ ਕਿ ਇੱਥੇ ਫਿਊਚਰ ਨਹੀਂ ਹੈਗਾ, ਪਰ ਉਹ ਆਪਣਾ ਇੱਥੇ ਆ ਕੇ ਫਿਊਚਰ ਬਣਾ ਲੈਂਦੇ ਨੇ।
ਹਾਂਜੀ।
ਉਹ ਇੱਥੇ ਤਾਂ ਬਣਾ ਲੈਂਦੇ ਨੇ ਜੀ, ਮੈਂ ਤੁਹਾਨੂੰ ਦੱਸਣਾ ਵਾ, ਕਿਉਂਕਿ ਉਹ ਸ਼ਰਮ ਨਹੀਂ ਕਰਦੇ ਕੋਈ ਕੰਮ 'ਚ।
ਹੂੰ
ਠੀਕ ਹੈ ਜੀ, ਉਹਨਾਂ ਨੇ ਰਿਕਸ਼ਾ ਚਲਾਉਣਾ ਹੈ, ਆਪਣਾ ਝਾੜੂ ਜੋ ਮਰਜ਼ੀ ਮਤਲਬ ਕਰ ਸਕਦੇ ਨੇ। ਆਪਣੇ ਉਰੇ ਪੰਜਾਬੀ ਸ਼ਰਮ ਕਰਦੇ ਨੇ ਕੰਮ ਨੂੰ, ਇਹ ਚੀਜ਼ ਹੈ ਜੀ।
ਪਰ ਪੰਜਾਬੀਆਂ ਨੂੰ ਭਾਵੇਂ ਮੁੰਡੇ ਨੇ ਭਾਵੇਂ ਉਹ ਕੁੜੀਆਂ ਨੇਗੀਆਂ, NRI ਭਰਾ ਨੇ ਜਿਹੜੇ ਜਾਂ ਇੱਥੇ ਪੱਕੇ ਤੌਰ 'ਤੇ ਆ ਚੁੱਕੇ ਨੇਗੇ, ਉਹ ਕਹਿੰਦੇ ਨੇ ਕਿ ਉੱਧਰ ਕੁੜੀਆਂ ਜਾਂ ਮੁੰਡੇ ਵੇਟਰ ਦਾ ਕੰਮ ਵੀ ਕਰਨਾ ਪੈਂਦਾ ਉਹਨਾਂ ਨੂੰ, ਪਰ ਜੇ ਉਹੀ ਕੰਮ ਉਹ ਇੱਥੇ ਕਰਨ ਕੀ ਲੱਗਦਾ ਕੁਛ ਬਣ ਸਕਦਾ?
ਹਾਂਜੀ, ਉਹੀ ਹੈ ਨਾ, ਇੱਥੇ ਕਰਦੇ ਨਹੀਂ ਨਾ।
ਹੂੰ
ਬਾਹਰ ਜਾ ਕੇ ਕੋਈ ਵੀ ਦੇਖ ਲਓ, ਜੇ ਕੋਈ ਵੀ NRI ਇੱਥੇ ਆ ਕੇ ਦੇਖੋ, ਉਹਨੂੰ ਵਾਸ਼ਰੂਮ ਸਾਫ਼ ਕਰਨ ਵਾਸਤੇ ਕਹਿ ਦੋਗੇ, ਉਹ ਕਰ ਦੇਗਾ, ਉਹ ਨਹੀਂ ਸ਼ਰਮ ਕਰੇਗਾ। ਆਪਣੇ ਪੰਜਾਬ ਦੇ ਲੋਕਾਂ ਨੂੰ ਕੋਈ ਕਿੱਥੇ ਜਾ ਕੇ ਵਾਸ਼ਰੂਮ ਸਾਫ਼ ਨਹੀਂ ਕਰ ਸਕਦਾ ਉਹ।
ਹੂੰ
ਉਹੀ ਗੱਲ ਹੈ, ਬੜੀ ਸ਼ੰਗ ਮਹਿਸੂਸ ਕਰਦੇ ਨੇ ਇੱਥੇ, ਤਾਂ ਕਰਕੇ ਕਹਿੰਦੇ ਨੇ ਕਿ ਬਾਹਰ ਚੱਲੋ। ਬਾਹਰ ਜਾ ਕੇ ਤਾਂ ਕੋਈ ਵੇਖਦਾ ਨਹੀਂ ਗਾ। ਇੱਥੇ ਅਗਰ 100 ਲੋਕ ਟੀਚਰ ਕਰਨਗੇ ਆ ਕੇ, ਤਾਂ ਉਹ ਕਹਿੰਦੇ ਨਹੀਂ, ਅਸੀਂ ਇੱਥੇ ਨਹੀਂ ਕੰਮ ਕਰਨਾ।
ਹੂੰ ਪਰ ਬਾਹਰ ਵੀ ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਾ ਚੁੱਕੇ ਨੇ, ਕਿਹਾ ਜਾਂਦਾ canada ਨੂੰ ਮਿੰਨੀ ਪੰਜਾਬ ਵੀ ਕਿਹਾ ਜਾਂਦਾ ਉਹ ਸਟੇਟ ਨੂੰ,
canada ਨੂੰ।
ਹਾਂਜੀ ਹਾਂਜੀ।
canada ਦੇ ਵਿੱਚ ਸਟੇਟ ਆ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੇਗੇ,
ਹਾਂਜੀ।
ਹੂੰ ਹੂੰ ਹੂੰ
ਪਰ ਉੱਥੇ ਵੀ ਤਾਂ ਪੰਜਾਬੀ ਵੇਖਦੇ ਹੀ ਹੋਣਗੇ।
ਬਟ ਉੱਥੇ ਅਵੋਇਡ ਕਰਦੇ ਨੇ, ਉੱਥੇ ਕਿਸੇ ਨੂੰ ਕਿਸੇ ਤੋਂ ਕੁਛ ਲੈਣਾ ਦੇਣਾ ਨਹੀਂ ਹੈਗੇ।
ਹੂੰ।
ਆਪਣੇ ਇੱਥੇ ਰਾਹ 'ਤੇ ਕੋਈ ਵੀ ਜਾਂਦਾ, ਆਖਦੇ ਹੋਵੇ ਉਹ ਲੱਗੀ ਕੰਮ ਕਰਨ, ਇੱਦਾਂ ਦੀ ਇੱਕ ਸਿਚੁਏਸ਼ਨ ਜਿਹੀ ਬਣ ਜਾਂਦੀ, ਟੋਂਟ ਮਾਰ ਕੇ ਕੋਈ ਲੰਘ ਜਾਂਦਾ।
ਹੂੰ
ਆਪਾਂ ਉਸ ਚੀਜ਼ ਨੂੰ ਬੜਾ ਜ਼ਿਆਦਾ ਫੀਲ ਕਰਨੇ, ਹਾਂ ਵੀ ਉਹਨੇ ਸਾਨੂੰ ਇਹ ਚੀਜ਼ ਕਹੀ ਤੇ ਕਹੀ ਕਿਉਂ। ਉੱਥੇ ਇਹ ਚੀਜ਼ ਨਹੀਂ ਹੁੰਦੀ, ਸਾਰਾ ਕੁਛ ਇਗਨੋਰ ਕਰਨਾ। ਉੱਥੇ ਕਿਸੇ ਨੂੰ ਕਿਸੇ ਤੋਂ ਕੁਛ ਵੀ ਲੈਣਾ ਦੇਣਾ ਨਹੀਂ ਹੈਗਾ।
ਹੂੰ
ਹਾਂਜੀ।
ਦੇਖੋ ਜੀ, ਜਿਹੜੇ ਤਾਂ ਪਹਿਲੇ ਗਏ ਨੇ ਹੈ ਨਾ ਜੀ, ਉਹ ਤਾਂ ਆਪਣਾ ਪੁਰਾਣਾ ਜਿਨ੍ਹਾਂ ਦਾ ਕੰਮ ਹੈ ਉਹ ਤਾਂ ਚਲੋ ਵਧੀਆ ਕਰ ਰਹੇ ਨੇ, ਪਰ ਜਿਹੜੇ ਉਰੇ ਨੇ, ਉਰੇ ਰਹਿ ਕੇ ਚੀਜ਼ ਸੋਚਣ ਵੀ ਉੱਥੇ ਰਹਿ ਕੇ ਵੀ ਸਾਨੂੰ ਰਿਸ਼ਤੇਦਾਰੀਆਂ ਨਹੀਂ ਮਿਲਣੀਆਂ ਹੈਗੀਆਂ।
ਹੂੰ ਹੂੰ
ਠੀਕ ਹੈ, ਜੋ ਇੱਥੇ ਸਾਨੂੰ ਨਾਲ ਖੜ੍ਹਦੇ ਨੇ, ਸਾਡੇ ਨਾਲ ਆ ਕੇ ਖੜ੍ਹਦੇ ਨੇ ਜਿਹੜੇ ਹੈ ਨਾ, ਤਾਏ ਚਾਚੇ ਜਿਹੜੇ ਵੀ ਨੇ, ਉੱਥੇ ਉਹ ਚੀਜ਼ਾਂ ਬਹੁਤ ਮਹਿਸੂਸ ਕਰਦੇ ਨੇ।
ਹੂੰ
ਉੱਥੇ ਇਕੱਲਾਪਨ ਬਹੁਤ ਹੈ, ਕੰਮ ਹੈ, ਕੰਮ ਤੋਂ ਘਰ, ਘਰ ਤੋਂ ਕੰਮ, ਬਸ ਇਹ ਚੀਜ਼ ਹੈ। ਉੱਥੇ ਤੁਹਾਨੂੰ ਇੱਕ ਦੂਜੇ ਨਾਲ ਗੱਲ ਕਰਨ ਨੂੰ ਵੀ ਨਹੀਂ ਟਾਈਮ ਮਿਲਦਾ ਹੈਗਾ।
ਹੂੰ
ਸੋ ਇਹ ਚੀਜ਼ਾਂ ਨੌਜਵਾਨ ਸੋਚਣ ਤਾਂ ਜ਼ਰੂਰ ਇੱਥੇ ਕੰਮ ਕਰਨਗੇ।
ਤੁਹਾਡੇ ਬ੍ਰਦਰ ਗਏ ਨੇ, ਤੁਸੀਂ ਦੱਸਿਆ ਜਿਵੇਂ 13 ਸਾਲ ਹੋ ਚੁੱਕੇ ਨੇ ਉਹਨਾਂ ਨੂੰ।
ਹਾਂਜੀ।
ਕੀ ਲੱਗਦਾ ਗਾ ਵੀ ਜੇ ਉਹ ਇੱਥੇ ਕਿਤੇ ਕਿਸੇ ਭਾਵੇਂ ਅਦਰ ਸਟੇਟ ਦੇ ਵਿੱਚ ਗਏ ਹੋਣ, ਗੱਲਬਾਤ ਹੁੰਦੀ ਆ, ਉੱਥੇ ਨਾਲੋਂ ਇੱਥੇ ਗੱਲ ਜ਼ਿਆਦਾ ਹੋ ਸਕਦੀ ਆ ਜਾਂ ਉੱਥੇ ਜ਼ਿਆਦਾ ਹੁੰਦੀ ਆ ਗੱਲ?
ਹੂੰ ਹੂੰ ਇੱਥੇ ਜ਼ਿਆਦਾ ਹੋ ਸਕਦੀ ਹੈ। ਇੱਥੇ ਆਪਾਂ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਸਕਦੇ ਹਾਂ। ਉੱਥੇ ਇੱਕ ਦੋ ਟਾਈਮ ਵਾਰੀ ਫੋਨ ਕਰਨਾ, ਹੋਰ ਕੀ ਹੈ, ਬਸ ਦੋ ਵੀਡੀਓ ਕਾਲ ਕਰਨੀ, ਘੰਟਾ ਕਰ ਲਾਂਗੇ ਕਿੱਥੇ। ਉੱਥੇ ਇੱਥੇ ਆਪਣਾ ਇਹ ਵੀ ਚਲੋ ਕੰਮ ਕੰਮ ਤੇ ਗਿਆ, ਮੰਮੀ ਵਾਰ-ਵਾਰ ਫੋਨ ਕਰਕੇ ਪੁੱਛ ਤਾਂ ਸਕਦੇ ਆ ਕਿੱਥੇ ਗਿਆ ਪੁੱਤਰ, ਆਇਆ ਨਹੀਂ, ਆਇਆ ਨਹੀਂ, ਆਇਆ ਨਹੀਂ।
ਹੂੰ ਹੂੰ
ਇਹ ਚੀਜ਼ਾਂ ਦੀ ਖਿੱਚ ਮਹਿਸੂਸ ਹੁੰਦੀ ਹੈ ਉੱਥੇ। ਉੱਥੇ ਇਹ ਚੀਜ਼ ਦੀ ਫੀਲ ਹੋਏਗੀ ਵੀ ਤੁਹਾਨੂੰ ਵੀ ਹਾਂ ਵੀ ਮੰਮੀ ਨੇ ਘਰੋਂ ਫੋਨ ਕਰਨਾ, ਫਟਾਫਟ ਨਿਕਲੀਏ ਹਨਾ, ਆਪਣਾ ਰਾਤ ਰਾਤ ਤੋਂ ਪਹਿਲੇ ਘਰੇ ਪਹੁੰਚਣਾ, ਨਹੀਂ ਤਾਂ ਮੰਮੀ ਤੋਂ ਗਾਲਾਂ ਪੈਣੀਆਂ। ਇਹ ਚੀਜ਼ ਦਾ ਹੁੰਦਾ, ਨਾਲੇ ਮਾਂ ਪਿਓ ਦਾ ਡਰ ਹੁੰਦਾ।
ਹੂੰ ਬਿਲਕੁਲ। ਮਾਂ ਪਿਓ ਫਿਕਰ ਕਰਦਾ ਹੈ ਪੰਜਾਬ ਦੇ ਵਿੱਚ ਕਿ ਸਾਡਾ ਧੀ ਜਾਂ ਪੁੱਤ ਨਸ਼ੇ ਤੇ ਨਾ ਲੱਗ ਜੇ, ਪਰ canada ਦੇ ਵਿੱਚੋਂ ਵੀ ਹੁਣ ਤਾਂ ਖਬਰਾਂ ਆਉਂਦੀਆਂ ਨੇਗੀਆਂ ਕਿ ਨਸ਼ਾ ਉੱਧਰ 2.5 ਗ੍ਰਾਮ ਜਾਂ ਘੱਟ ਜਾਂ ਵੱਧ ਇਸ ਤੋਂ ਪੱਕਾ ਕਰਤਾ ਉਹ ਕਿ ਰੱਖ ਸਕਦੇ ਨੇ।
ਨਸ਼ਾ ਤਾਂ ਮਾੜਾ ਹੀ ਹੁੰਦਾ, ਪਹਿਲੀ ਗੱਲ ਤਾਂ ਇਹੀ ਹੈ ਜੀ।
ਹੂੰ
ਕੋਈ ਵੀ ਕਰੇਗਾ ਨਸ਼ੇ 'ਚ ਫਿਰ ਉਹ ਸਭ ਕੁਛ ਵਿਗਾੜ ਦਿੰਦਾ।
ਹੂੰ
ਗੱਲ ਤਾਂ ਇਹ, ਉਹਨੂੰ ਇਹ ਕਿ ਨਸ਼ਾ ਚਾਹੀਦਾ, ਚਾਹੇ ਘਰ ਦੀ ਕੋਈ ਚੀਜ਼ ਉਹਨੂੰ ਚੱਕ ਕੇ ਵੇਚ ਦੇਣੀ ਹੈ ਨਸ਼ੇ ਕਰਕੇ, ਕਿ ਹਾਂ ਵੀ ਮੈਨੂੰ ਨਸ਼ਾ ਮਿਲ ਜਾਏ, ਕੋਈ ਵੀ ਚੀਜ਼ ਹੋਵੇ ਮੈਂ ਬਸ ਵੇਚਦਾ, ਮੈਨੂੰ ਜਿਵੇਂ ਮਰਜ਼ੀ ਕਰਕੇ ਨਸ਼ਾ ਚਾਹੀਦਾ, ਇਹ ਗੱਲ ਹੈ।
ਹੂੰ
ਤੇ ਸਾਰੇ ਤਾਂ ਹੀ ਡਰਦੇ ਨੇ, ਹਾਂ ਵੀ ਅੱਜ ਨਸ਼ਿਆਂ 'ਚ ਵੜ ਗਿਆ ਤਾਂ ਸਾਰਾ ਕੁਛ ਵਿਗਾੜ ਦੇਗਾ, ਆਪਣਾ ਕੁਛ ਬਣਾਏਗਾ ਨਹੀਂ। ਮੇਨ ਤਾਂ ਇਹੀ ਹੁੰਦੀ ਹੈ, ਤਾਂ ਹੀ ਮਾਂ ਪਿਓ ਟੈਨਸ਼ਨ ਕਰਦੇ ਹਾਂ ਵੀ ਸਾਡਾ ਪੁੱਤ ਨਸ਼ਿਆਂ 'ਚ ਨਾ ਵੜੇ, ਕੋਈ ਵੀ ਧੀ ਹੈ ਪੁੱਤ ਹੈ ਨਸ਼ੇ 'ਚ ਨਾ ਵੜੇ ਬਸ।
ਹੂੰ ਵਿਆਹ ਤੋਂ ਪਹਿਲਾਂ ਤੁਹਾਡਾ ਕੀ ਸੁਪਨਾ ਸੀਗਾ? ਵੈਸੇ ਤਾਂ ਬਾਈ ਨੇ ਦੱਸਿਆ ਕਿ ਬਾਹਰ ਜਾਣਾ ਸੀ, ਪਰ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਨਹੀਂ ਗਏ।
ਹਾਂਜੀ।
ਕੀ ਸੁਪਨਾ ਸੀ ਉਹ ਤੋਂ ਪਹਿਲਾਂ ਤੁਹਾਡਾ?
ਵੈਸੇ ਆਈ ਸੀ ਕਿ ਮੈਂ ਇੰਨੀ ਜਲਦੀ ਵਿਆਹ ਨਹੀਂ ਸੀ ਕਰਾਉਣਾ ਹੈਗਾ, ਜਿਵੇਂ ਹੈ ਨਾ ਏਜ ਠੀਕ ਠੀਕ ਹੈ, ਮਤਲਬ ਮੇਰੀ ਇੰਨੀ ਜ਼ਿਆਦਾ ਹੋਈ ਨਹੀਂ ਵਿਆਹ ਵਾਸਤੇ।
ਹੂੰ
ਐ ਸੀ ਮੇਰਾ ਫਸਟ ਪ੍ਰੈਫਰੈਂਸ ਇਹੀ ਕਿ ਮੈਂ ਸਿੰਗਲ ਬਾਹਰ ਜਾਣਾ ਚਾਹੁੰਦੀ ਸੀ, ਇੰਡੀਪੈਂਡੈਂਟ ਹੋਣਾ ਚਾਹੁੰਦੀ ਸੀ ਆਪਣੇ ਪੈਰਾਂ 'ਤੇ, ਹੈ ਨਾ, ਸੈਲਫ ਇਨਕਮ ਕਮਾਉਣਾ ਚਾਹੁੰਦੀ ਸੀ, ਇੱਦਾਂ ਸੀ ਬਸ ਮੇਰਾ ਸੁਪਨਾ ਮੇਨ।
ਹੂੰ love marriage ਤੁਹਾਡੀ ਕਿ ਅਰੇਂਜ marriage?
ਅਰੇਂਜ ਹੈ।
ਅਰੇਂਜ।
Arrange marriage ਆ। ਜਦ ਕਿ ਜੇ ਜ਼ਮਾਨੇ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਹੁਤ ਘੱਟ ਰਿਸ਼ਤੇ ਨੇਗੇ ਕਿ ਜਿਹੜੇ ਅਰੇਂਜ marriage ਹੁੰਦੇ ਨੇ।
ਹਾਂਜੀ ਹਾਂਜੀ।
ਹਾਂਜੀ, ਪਰ ਅੱਜ ਕੱਲ੍ਹ ਹੁੰਦੀਆਂ ਨੇ, ਲਵ ਮੈਰਿਜਾਂ ਵੀ ਹੁੰਦੀਆਂ
ਹੁਣ ਸਾਡੀ ਅਰੇਂਜ marriage ਹੈ।
ਹੂੰ
ਨੇ, ਹਰੇਕ ਕਿਸੇ ਦਾ ਆਪਣਾ ਅੰਡਰਸਟੈਂਡਿੰਗ ਹੁੰਦੀ ਹੈ ਜੀ। ਹੁਣ ਮੀਆਂ ਬੀਵੀ ਦੀ ਆਪਸ 'ਚ ਅੰਡਰਸਟੈਂਡਿੰਗ ਹੋਏਗੀ, ਲਵ marriage ਵੀ ਹੋਏਗੀ, ਨਿਭੇਗੀ।
ਹੂੰ
ਅਰੇਂਜ marriage 'ਚ ਵੀ ਉਹੀ ਹੈ, ਠੀਕ ਹੈ, ਜੇ ਇੱਕ ਦੂਜੇ ਨਾਲ ਅੰਡਰਸਟੈਂਡਿੰਗ ਨਹੀਂ ਹੈ, ਤੁਸੀਂ ਹੈ ਨਾ ਇੱਕ ਦੂਜੇ ਦਾ ਦੁੱਖ ਸੁੱਖ ਨਹੀਂ ਸਮਝ ਸਕਦੇ, ਹੈ ਨਾ ਜੀ, ਉਹ ਚੀਜ਼ਾਂ ਇਹ ਚੀਜ਼ਾਂ ਕਰਕੇ ਵੀ ਲਵ marriage ਵੀ ਸੇਮ ਹੈ, 50-50 ਹੈ ਜੀ।
ਹੂੰ ਤੁਹਾਨੂੰ ਕੀ ਲੱਗਦਾ ਮੈਡਮ?
ਆਪਾਂ ਇਕੱਠੇ ਨਹੀਂ ਕਹਿ ਸਕਦੇ ਹੈਗੇ, ਪਰ ਮੈਂ ਜ਼ਿਆਦਾਤਰ ਸੁਣਿਆ ਵੀ ਲਵ marriage ਘੱਟ ਹੀ ਨਿਭਦੀ ਹੈ।
ਮੇਰੇ ਵੀ ਬਹੁਤ,
ਹੂੰ ਹਾਂਜੀ, ਤੁਹਾਡੇ ਕੀ ਵਿਚਾਰ ਨੇ ਇਸ ਬਾਰੇ?
ਮੈਨੂੰ ਵੀ ਸੇਮ ਹੀ ਲੱਗਦਾ ਹੈ, ਬਟ ਅਰੇਂਜ marriage ਇਹ ਹੈ ਕਿ ਹਾਂ ਦੋਨਾਂ 'ਚ ਸਾਈਡ ਇਫੈਕਟ ਹੈ ਨੇ। ਦੇਖੋ, ਜੇ ਇੱਕ ਦੇ ਪੋਜ਼ੀਟਿਵ ਨੇ, ਦੂਜੇ ਦੇ ਨੈਗੇਟਿਵ ਪੁਆਇੰਟਸ ਵੀ ਹੈ ਹੀ ਨੇ।
ਨੈਗੇਟਿਵ ਹੋਣਗੇ ਹੀ ਹੋਣਗੇ।
ਹੂੰ
love marriage ਇਹ ਵੀ ਹਾਂ ਇੱਕ ਦੂਜੇ ਨਾਲ ਜਿਵੇਂ ਮਰਜ਼ੀ ਲੜਾਈ ਕੁਛ ਵੀ ਕਰ ਸਕਦਾ, ਕਿਸੇ ਨੂੰ ਕਹਿ ਨਹੀਂ ਸਕਦੇ ਜੇ love marriage ਵਿੱਚ ਹਾਂ ਵੀ ਉਹਦੀ ਗਲਤੀ ਜਾਂ ਉਹਦੀ ਗਲਤੀ, ਆਪਾਂ ਮਾਂ ਪਿਓ ਨੂੰ ਵੀ ਬਲੇਮ ਨਹੀਂ ਕਰ ਸਕਦੇ ਹੈਗੇ, ਉਹਨਾਂ ਨੇ ਕਹਿਣਾ ਤੁਸੀਂ ਆਪਣੀ ਮਨ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਹੂੰ
ਅਰੇਂਜ marriage ਵਿੱਚ ਹੋ ਸਕਦਾ ਹਾਂ ਆਪਾਂ ਮਾਂ ਪਿਓ ਨੂੰ ਕਹਿ ਸਕਦੇ ਹਾਂ।
love marriage ਇਹ ਹੋ ਜਾਂਦਾ, ਕੱਲ੍ਹ ਨੂੰ ਕੋਈ ਗੱਲ ਹੋਏਗੀ, ਮਾਂ ਪਿਓ ਆਪਾਂ ਨੂੰ ਕਹਿਣਗੇ ਵੀ ਤੁਸੀਂ ਆਪਣੀ ਮਰਜ਼ੀ ਨਾਲ ਕਰਾਇਆ, ਹੁਣ ਤੁਸੀਂ
ਹੂੰ
ਹੂੰ
ਆਪੇ ਨਜਿੱਠੋ।
ਹੂੰ।
ਅਰੇਂਜ marriage ਇਹ ਹੁੰਦਾ, ਉਹਨਾਂ ਨੂੰ ਪਤਾ ਅਸੀਂ <laughs> ਅਸੀਂ ਵੇਖ ਕੇ ਆਏ ਹਾਂ ਤੇ ਉਸ ਹਿਸਾਬ ਨਾਲ ਹੀ ਹੁੰਦਾ ਜੀ। ਮੈਂ ਨਹੀਂ ਕਹਿੰਦਾ ਵੀ love marriage ਨਾ ਕਰਾਓ, ਠੀਕ ਹੈ, ਜਿੱਥੇ ਤੁਹਾਡਾ ਅੰਡਰਸਟੈਂਡਿੰਗ, ਜਿੱਥੇ ਤੁਹਾਡੀ ਆਪਣੀ ਨਿਭਦੀ ਹੈ ਨਿਭਾਓ, ਕੋਈ ਚੱਕਰ ਨਹੀਂ ਹੈਗਾ। ਅਰੇਂਜ marriage ਵੀ ਹੈ ਤੇ love marriage ਵੀ ਸੇਮ ਨਿਭੀ ਜਾਂਦੀ ਹੈ ਜੀ। ਇਹ ਤਾਂ ਆਪਾਂ ਹੁਣ ਉਹਨਾਂ ਨੂੰ ਵੀ ਕਵਾਂਗੇ ਵੀ love marriage, ਜਿਹੜੇ love marriage ਵਾਲੇ ਦੇਖਦੇ ਹੋਣਗੇ ਉਹ ਵੀ ਕਹਿਣਗੇ ਸਾਨੂੰ ਬੋਲਦਾ ਪਿਆ ਉਲਟ। ਮੈਂ ਉਹ ਨਹੀਂ ਕਹਿ ਰਿਹਾ ਹੈਗਾ, ਸੇਮ ਨੇ, ਦੋਵੇਂ ਸੇਮ ਨੇ, ਇਹ ਕੋਈ ਚੱਕਰ ਨਹੀਂ ਹੈਗਾ। ਹਰੇਕ ਥਾਂ 'ਤੇ ਜਿੱਥੇ ਹੀ ਆਪਣਾ ਨੈਗੇਟਿਵਿਟੀ ਹੈ ਉੱਥੇ ਪੋਜ਼ੀਟਿਵਿਟੀ ਵੀ ਹੈ, ਇਹ ਚੀਜ਼ ਹੈ ਜੀ।
ਹੂੰ। ਜਦੋਂ ਤੁਹਾਨੂੰ ਇਹ ਕਹਿੰਦੇ ਨੇ ਕਿ ਮੈਂ ਜੌਬ ਕਰਨੀ ਆ,
ਹਾਂ, ਮੈਂ ਕਿਹਾ ਨਾ, ਪੁੱਛ ਲਓ।
ਮਤਲਬ ਕਿ ਪਰਮਿਸ਼ਨ ਪੂਰੀ?
ਹਾਂ ਹਾਂ, ਪੁੱਛੋ।
ਮੈਨੂੰ ਕਦੇ ਰੋਕਿਆ ਨਹੀਂ ਕਿਸੇ ਵੀ ਚੀਜ਼ ਤੋਂ ਕਦੇ ਵੀ। ਮੈਂ ਤਾਂ ਬਹੁਤ ਰੌਲਾ ਪਾਉਂਦੀ ਕਿ ਹਾਂ ਮੈਂ ਜੋਬ ਕਰਨੀ, ਕੁਛ ਕਰਨਾ
ਹੂੰ
ਪਰ ਮੈਂ ਤਾਂ ਕਰਕੇ ਕੁਛ ਨਹੀਂ ਕਹਿੰਦਾ ਹੈਗਾ ਕਿਉਂਕਿ ਮੰਮੀ ਮੇਰੇ ਨਾ ਫਾਦਰ ਸਾਹਿਬ ਦੀ ਡੈਥ ਹੋ ਗਈ।
ਤੇ ਮੈਨੂੰ ਕਦੇ ਮਨਾ ਨਹੀਂ ਕੀਤਾ ਹੈਗਾ। ਹਾਂ ਵੀ।
ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਮੇਰੇ ਨਾਨਾ ਜੀ ਦੀ ਡੈਥ ਹੋ ਗਈ, ਉਦੋਂ ਬਾਹਰ ਸੀ।
ਹੂੰ
ਹੁਣ ਮੰਮੀ ਮੇਰੇ 2 ਮਹੀਨੇ ਬਾਹਰ ਰਹਿ ਕੇ ਆਏ ਨੇ, ਨਾਨਾ ਉਹਦੇ ਵਿੱਚ ਹੀ ਨਾਨਾ ਜੀ ਦੀ ਡੈਥ ਹੋ ਗਈ, ਨਾਨੀ ਜੀ ਦੀ ਡੈਥ ਹੋ ਗਈ, ਉਹਨਾਂ ਦੇ ਮਾਂ ਪਿਓ ਦੀ ਡੈਥ ਹੋ ਗਈ। ਦੱਸੋ ਹੁਣ ਉਹਨਾਂ 'ਤੇ ਕੀ ਬੀਤਦੀ ਹੋਣੀ ਹੈ।
ਹੂੰ
ਉਹ ਚੀਜ਼ਾਂ ਨੂੰ ਮੈਂ ਸੋਚ ਕੇ ਕਹਿੰਦਾ ਵੀ ਨਹੀਂ, ਮੰਮੀ ਇਕੱਲੇ ਘਰੇ ਨੇ, ਫਿਰ ਉਹ ਚੀਜ਼ਾਂ ਸੋਚਣਗੇ। ਅੱਜ ਵੀ ਅਸੀਂ ਆਉਣ ਲੱਗੇ ਵੀ ਇਹ ਕਹਿ ਕੇ ਆਏ ਹਾਂ ਮੰਮੀ ਨੂੰ, ਮੈਂ ਤੁਸੀਂ ਨਾਲ ਚੱਲੋ, ਤੁਸੀਂ ਫਿਰ ਬਿਮਾਰ ਹੋ ਜਾਓਗੇ ਕੋਈ ਨਾ ਕੋਈ ਚੀਜ਼, ਫਿਰ ਉਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਨਾ ਮਾਈਂਡ 'ਚ। ਫਿਰ ਮੈਂ ਤਾਂ ਕਰਕੇ ਮੈਂ ਕਹਿੰਦਾ ਵੀ ਚਲੋ ਇਹ ਨਾਲ ਰਹਿੰਦੀ ਹੈ, ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਹੈ ਨਾ, ਬੰਦੇ ਦਾ ਮਾਈਂਡ ਇੱਧਰ ਉੱਧਰ ਹੁੰਦਾ, ਠੀਕ ਰਹਿੰਦਾ। ਹੁਣ ਉਹੀ ਹੈ ਜੇ ਹੁਣ ਇਹ ਇਕੱਲੇ ਹੋਣਗੇ, ਇਕੱਲੇ ਕੁਝ ਨਾ ਕੁਝ ਸੋਚੀ ਜਾਣਗੇ, ਹੈ ਨਾ, ਫਿਰ ਮੈਂ ਤਬੀਅਤ ਖਰਾਬ ਕਰਨ ਵਾਲਾ ਕੰਮ ਹੈ ਜੀ। ਤਾਂ ਕਰਕੇ ਮੈਂ ਨਹੀਂ ਵੀ ਮੈਂ ਕਹਿੰਦਾ ਨਹੀਂ ਜੋਬ ਕਰ, ਪਰ ਮੈਂ ਕਿਹਾ ਚਲੋ ਟਾਈਮ ਦੇ ਹਿਸਾਬ ਨਾਲ ਕਰ ਲਓ, ਕੋਈ ਚੱਕਰ ਨਹੀਂ, ਆਪਣਾ ਹਜੇ ਸਹੀ ਹੈ, ਵਧੀਆ ਆਪਣਾ, ਇਹ ਨਹੀਂ ਹੈ ਵੀ ਨਹੀਂ ਕਰਨਾ ਤਾਂ।
ਹੂੰ। ਮੈਡਮ, ਵੇਖਦੇ ਆਂਗੇ ਕਿ ਜਿਹੜੇ ਵਿਆਹ ਹੋ ਜਾਂਦਾ ਗਾ ਤਾਂ ਹਸਬੈਂਡ ਆਪਣੀ ਵਾਈਫ ਨੂੰ ਰੋਕਾ ਟੋਕੀ ਬਹੁਤ ਕਰਦੇ ਆ, ਕਿਤੇ ਨਾ ਕਿਤੇ ਇਹ ਵੀ ਕਾਰਨ ਹੁੰਦਾ ਗਾ ਰਿਸ਼ਤੇ ਖਰਾਬ ਹੋਣ ਦਾ।
ਹਾਂਜੀ ਹਾਂਜੀ।
ਪਰ ਤੁਹਾਡੇ ਹਸਬੈਂਡ ਵੱਲੋਂ ਪੂਰੀ ਪਰਮਿਸ਼ਨ ਆ ਤੁਹਾਨੂੰ, ਕਿਵੇਂ ਲੱਗਦਾ?
ਹਾਂਜੀ, ਇਹ ਤੇ ਹੈਗਾ, ਬਹੁਤ ਵਧੀਆ ਲੱਗਦਾ। ਵੈਸੇ ਮੈਨੂੰ ਕਦੇ ਰੋਕਿਆ ਨਹੀਂ ਕਿਸੇ ਵੀ ਚੀਜ਼ ਤੋਂ, ਪਰ ਇਹ ਹੈ ਕਿ ਮੈਨੂੰ ਕੁਛ ਰਿਸਟ੍ਰਿਕਸ਼ਨ ਖੁਦ ਪਤਾ ਨਹੀਂ ਕਿ ਹਾਂ ਵੀ ਜਿੱਥੇ ਜਿਹੜਾ ਕੰਮ ਨਹੀਂ ਕਰਨਾ ਵੀ ਨਹੀਂ ਕਰਨਾ।
ਹੂੰ
ਪਰ ਇਹ ਕਿ ਹਾਂ ਮੈਂ ਇੱਦਾਂ ਦੇ ਕਦੇ ਕੀਤਾ ਨਹੀਂ ਵੈਸੇ ਕਦੇ, ਹੈ ਨਾ, ਟੱਚ ਵੁੱਡ। ਪਰ ਫਿਰ ਵੀ ਕਈ ਵਾਰ ਹਾਂ ਡਰ ਹੁੰਦਾ ਹਾਂ ਵੀ ਕੋਈ ਗਲਤ ਕੰਮ ਨਾ ਕਰੇ, ਆਪਣੇ ਮਾਂ ਪਿਓ ਤੋਂ ਬਲੇਮ ਨਾ ਆਵੇ। ਜਿਵੇਂ ਸਾਡੀ ਅਰੇਂਜ marriage ਹੈ, ਕੱਲ੍ਹ ਨੂੰ ਕੋਈ ਸਾਡੇ ਪੇਰੈਂਟਸ ਨੂੰ ਕਹੇ ਹਾਂ ਵੀ ਤੁਹਾਡੀ ਕੁੜੀ ਇੱਦਾਂ ਦੀ ਜਾਂ ਉੱਦਾਂ ਦੀ ਹੈ ਨਾ, ਇਹ ਚੀਜ਼ ਡਰ ਹੁੰਦਾ ਹਾਂ ਵੀ ਕੋਈ ਬਲੇਮ ਨਾ ਕਰਦੇ ਸਾਡੇ ਪੇਰੈਂਟਸ ਨੂੰ, ਉਸ ਚੀਜ਼ ਦਾ ਜ਼ਿਆਦਾ ਦੁੱਖ ਲੱਗਦਾ।
ਹੂੰ।
ਬਸ ਇਹ ਕਦੇ ਹਮੇਸ਼ਾ ਜੋ ਵੀ ਕਿਤੇ ਚਲੋ ਹੈ ਨਾ, ਸੋ ਹਮੇਸ਼ਾ ਰਲ ਮਿਲ ਕੇ ਕੀਤਾ, ਐਡਵਾਈਸ ਦੇਈਦੀ ਹਾਂ ਵੀ ਇਹ ਕੰਮ ਸਹੀ ਹੈ ਜਾਂ ਗਲਤ ਹੈ।
ਜਦੋਂ ਵਿਆਹ ਹੋ ਜਾਂਦਾ ਗਾ, ਇਸ ਪਰਿਵਾਰ ਦੇ ਵਿੱਚ ਇੱਕ ਅਹਿਮ ਇਨਸਾਨ ਹੁੰਦਾ ਸੱਸ ਤੇ ਸਹੁਰਾ। ਸਹੁਰਾ ਜੀ ਚਲੋ ਐਕਸਪਾਇਰ ਹੋ ਚੁੱਕੇ ਨੇ ਤੁਹਾਡੇ, ਪਰ ਇੱਕ ਸੱਸ ਨਾਲ ਬਣਨੀ ਕਹਿੰਦੇ ਕਿ ਬਹੁਤ ਜ਼ਰੂਰੀ ਹੁੰਦੀ ਆ।
ਹਾਂਜੀ ਹਾਂਜੀ।
ਸੱਸ ਨਾਲ ਕਿਵੇਂ ਰਹਿੰਦਾ ਤੁਹਾਡਾ?
ਸੱਸ ਨਾਲ ਕਦੇ ਹੋਈ ਨੀ, ਸਾਡੀ ਲੜਾਈ ਨਹੀਂ ਹੋਈ ਕਦੇ।
ਉਹੀ ਹੈ, ਸਾਡੀ ਕਦੇ ਲੜਾਈ ਨਹੀਂ, ਅਸੀਂ ਜਠਾਣੀ ਦਰਾਣੀ, ਮੇਰੀ ਸੱਸ ਵੀ ਹੈਗੀ ਹੈ। ਚਲੋ ਮੇਰੇ ਵਿਆਹ ਤੋਂ 2 ਮਹੀਨੇ ਬਾਅਦ ਮੇਰੀ ਜਠਾਣੀ ਚਲੇ ਗਈ ਸੀ ਬਾਹਰ, ਉਸ ਤੋਂ ਬਾਅਦ ਮੈਂ ਸੱਸ ਨਾਲ ਹੀ ਰਹਿੰਦੀ ਹਾਂ। 2 ਮਹੀਨੇ ਮੇਰੀ ਸੱਸ ਚਲੇ ਗਈ ਸੀ ਬਾਹਰ, ਪਤਾ ਚੱਲ ਗਿਆ ਹਾਂ ਵੀ ਵੈਲਿਊ ਕੀ ਹੈ ਸੱਸ ਦੀ। ਮੈਨੂੰ ਕਾਫੀ ਚੀਜ਼ਾਂ ਫੇਸ ਕਰਨੀਆਂ, ਮੈਨੂੰ ਇਕੱਲੇ ਜਦ ਕਦੇ ਇਕੱਲੇ ਸੱਸ ਨੂੰ ਪਿੰਡ 'ਚ ਜਾਣਾ ਹੁੰਦਾ ਸੀ, ਪਿੰਡ ਬਾਰੇ ਅਸੀਂ ਨਹੀਂ ਜਾਂਦੇ ਜਿਵੇਂ ਹੈ ਨਾ, ਜਿੱਥੇ ਜਾਣਾ ਸੱਸ ਦੇ ਨਾਲ ਹੀ ਜਾਣਾ ਹੁੰਦਾ ਸੀ।
ਹੂੰ
ਫਿਰ ਕਾਫੀ ਚੀਜ਼ਾਂ ਫੀਲ ਹੁੰਦੀ ਹਾਂ ਵੀ ਸੱਸ ਨਾਲ ਹੀ, ਜਿਵੇਂ ਪਤਾ ਹੈ ਕਿਸੇ ਬਾਰੇ ਕੌਣ ਹੈ ਕੌਣ ਨਹੀਂ, ਇੰਟਰੋਡਕਸ਼ਨ ਸੱਸ ਹੀ ਕਰਾਉਂਦੀ ਮੇਨ, ਜਦੋਂ ਸੱਸ ਤੋਂ ਬਿਨਾਂ ਕੋਈ ਪੁੱਛਦਾ ਵੀ ਨਹੀਂ ਹੈਗਾ ਕਹਿੰਦਾ ਨੂੰਹ ਨੂੰ।
ਹੂੰ
ਜੇ ਕਿੱਥੇ ਸੱਸ ਦੇ ਸਹੁਰੇ ਹੈ ਨਾ ਘਰੇ ਜਾਣਾ, ਉੱਥੇ ਵੀ ਜਾ ਕੇ ਹਾਂ ਵੀ ਪਹਿਲਾਂ ਉਹਨੂੰ ਸੱਸ ਨੂੰ ਹੀ ਪੁੱਛਣਾ, ਮੈਨੂੰ ਤਾਂ ਬਾਅਦ 'ਚ ਹੀ ਪੁੱਛਣਗੇ। ਗੱਲ ਇਹ ਹੁਣ ਮੈਂ ਤਾਂ ਇਕੱਲੀ ਚਲੇ ਜਾਵਾਂ, ਮੇਨ ਮੈਨੂੰ ਤਾਂ ਕੋਈ ਪੁੱਛੇਗਾ ਨਹੀਂ, ਮੇਨ ਤਾਂ ਸੱਸ ਦੀ ਵੈਲਿਊ ਹੈ ਕਿ ਬੜਾ ਹਾਂ ਸਾਡਾ ਬੜਾ ਸੋਹਣਾ ਪਿਆਰ ਹੈ ਸੱਸ ਨੂੰਹਾਂ ਦਾ ਹੈ ਨਾ, ਐ ਨਹੀਂ ਸੱਸ ਨੂੰਹਾਂ, ਅਸੀਂ ਮਾਵਾਂ ਧੀਆਂ ਲਾ ਲਓ, ਇੱਦਾਂ ਦਾ।
ਸੱਸ ਖੁਸ਼ ਨੇ ਪੂਰਾ ਕਿ ਮਤਲਬ ਇਹ ਤਾਂ ਨਹੀਂ ਲੱਗਦਾ ਵੀ ਕੁਛ ਉਦਾਂ ਦਾ?
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ। ਨਹੀਂ ਨਹੀਂ, ਸਾਡੇ 'ਚ ਕਦੇ ਲੜਾਈ ਨਹੀਂ ਹੋਈ, ਦੱਸਣੀ ਤੇ ਪਈਆਂ, ਉਹੀ ਗੱਲ ਹੈ।
ਨਾਲ ਆਏ ਸੀ ਕੱਲ ਤੁਹਾਡੇ?
ਹਾਂਜੀ ਹਾਂਜੀ, ਨਾਲ ਆਏ ਸੀ।
ਕੱਲ੍ਹ ਆਏ ਸੀ। ਅੱਜ ਥੋੜ੍ਹਾ ਜਿਹਾ
ਕਿਸੇ ਨੂੰ ਲੱਗੇ ਹੀ ਕੋਈ ਨਹੀਂ ਮੇਰੀ ਸੱਸ ਨੇ, ਐਵੇਂ ਕਹਿੰਦੇ ਤੁਹਾਡੀ ਮੰਮੀ ਨੇ।
ਅੱਜ ਥੋੜ੍ਹਾ ਤਬੀਅਤ ਖਰਾਬ ਜੀ ਲੱਗ ਰਹੀ ਹੈ ਜੀ, ਫਿਰ ਕਹਿੰਦੇ ਤੂੰ ਨਾਲ ਜਾ ਆ। ਫਿਰ ਕੁਛ ਕੱਲ੍ਹ ਨੂੰ ਮੈਂ ਤਾਂ ਨਹੀਂ ਆਇਆ ਸੀ, ਮੈਂ ਵੀ ਬਹਿਣਾ ਸਵੇਰੇ ਮੈਂ, ਕਿਉਂਕਿ ਮੇਰਾ ਮੱਛੀ ਦਾ ਹੀ ਕੰਮ, ਉਹ ਮੱਛੀ ਕਢਾ ਰਹੇ ਸੀ ਕੱਲ੍ਹ ਅਤੇ ਅੱਜ ਵੀ ਕਢਾ ਰਹੇ ਨੇ। ਮੈਂ ਤਾਂ ਵੀ ਮੈਂ ਕਿਹਾ ਚਲੋ ਤੂੰ ਮੰਮੀ ਨੂੰ ਕਿਹਾ, ਮੈਂ ਮੰਮੀ ਫਿਰ ਵੀ ਆਰਾਮ ਕਰ ਰਹੇ ਨੇ ਅਤੇ ਮੈਂ ਆ ਗਿਆ, ਮੈਂ ਚਲੋ ਮੈਂ ਅਟੈਂਡ ਕਰ ਲੈਂਦਾ।
ਤੁਹਾਡੇ ਪੇਕਾ ਪਰਿਵਾਰ ਵੱਲੋਂ ਕੀ ਰਿਐਕਸ਼ਨ ਨੇ ਕਿ ਇਸ ਬੱਕਰੀ farm ਬਾਰੇ, ਜਾਂ ਮੰਨ ਲਓ ਕਿ ਤੁਸੀਂ ਦੱਸਿਆ ਹੋਣਾ ਕਿ
ਕੁਛ ਨਹੀਂ ਦੱਸਿਆ ਜੀ,
ਹਜੇ ਨਹੀਂ ਪਤਾ ਹੈਗਾ। ਹਜੇ
ਕੀ ਹੋ ਸਕਦਾ, ਕੀ ਰਿਐਕਸ਼ਨ ਹੋ ਸਕਦੇ ਨੇ?
ਵੇਖੋ ਜਦੋਂ ਦੱਸਾਂਗੇ ਉਦੋਂ।
ਕੁਛ ਨਹੀਂ ਪਤਾ ਕੀ।
ਵੈਸੇ ਉਹਨਾਂ ਨੇ ਵੀ ਰੱਖੀਆਂ ਹੋਈਆਂ ਨੇ ਮੱਝਾਂ ਗਾਵਾਂ, ਇੰਨਾ ਖਾਸ ਰਿਐਕਸ਼ਨ ਨਹੀਂ ਆਏਗਾ। ਇਹ ਪਤਾ ਸੇਮ ਹੀ ਥੋੜਾ ਹੁੰਦਾ ਹੈ, ਇੰਨਾ ਨਹੀਂ ਡਿਫਰੈਂਸ ਹੈਗਾ ਇਹਨਾਂ 'ਚ, ਬਸ ਇਹੀ ਹੈ ਜੀ।
ਟ੍ਰੇਨਿੰਗ ਤੋਂ ਬਾਅਦ ਲੱਗਦਾ ਕੁਛ ਵੀ ਜੇ ਇੱਕ ਪਾਸੇ ਮੱਝਾਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮੱਝਾਂ ਰੱਖਦੇ ਸੀ, ਗਾਈਆਂ ਰੱਖਦੇ ਸੀ, ਕਿ ਇਹ ਚੀਜ਼ ਨੂੰ ਆਪਾਂ ਵਧੀਆ ਸਿੰਪਲ ਤਰੀਕੇ ਨਾਲ ਰੱਖ ਸਕਦੇ ਹਾਂ?
ਹਾਂਜੀ। ਨਹੀਂ, ਮੱਝਾਂ ਫਿਰ ਐਵੇਂ ਇਕੱਠੀਆਂ ਰੱਖ ਸਕਦੇ ਹਾਂ, ਬੱਕਰੀਆਂ ਨੂੰ ਆਪਾਂ ਇਕੱਠਾ ਨਹੀਂ ਰੱਖ ਸਕਦੇ। ਜਿਵੇਂ ਇੱਥੇ ਸੈਪਰੇਟ ਸੈਪਰੇਟ ਪਾਰਟ ਬਣੇ ਹੋਏ ਨੇ ਹੈ ਨਾ, ਬਰੀਡਰ ਦੇ ਅਲੱਗ, ਬੱਕਰੀ ਦੇ ਅਲੱਗ ਹੈ ਨਾ, ਬੱਚਿਆਂ ਦੇ ਅਲੱਗ। ਉੱਥੇ ਆਪਾਂ ਮੱਝਾਂ ਗਾਵਾਂ ਨੂੰ ਸੇਮ ਰੱਖ ਸਕਦੇ ਹਾਂ, ਇਹਨਾਂ ਵੱਲ ਥੋੜਾ ਸੈਪਰੇਟ ਬਣਾਉਣਾ ਪਏਗਾ ਆਪਾਂ ਨੂੰ farm ਪੂਰਾ।
ਸੋ ਇਹ ਸਨ ਸਾਡੇ ਨਾਲ ਪੰਜਾਬ ਦੇ ਉਹ ਨੌਜਵਾਨ ਨਿਊ ਮੈਰਿਡ ਕਪਲ ਨੇ ਕਿ ਜਿਨ੍ਹਾਂ ਨੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ। ਬਾਈ ਟੈਟੂ ਆਰਟਿਸਟ ਵੀ ਨੇ, fish farm ਵੀ ਆ, ਤੇ ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਬੱਕਰੀ farm ਵੀ ਕਰਨਾ ਚਾਹੀਦਾ। ਸੋ ਪੰਜਾਬ ਦੇ ਛੱਡ ਕੇ ਜਿਹੜੇ ਨੌਜਵਾਨ ਜਾ ਰਹੇ ਨੇ, ਸੋ ਇੱਕ ਵਾਰ ਉਹਨਾਂ ਨੂੰ ਇਹ ਆਪਸ਼ਨ ਆ ਜਿਹੜੀ ਉਹ ਚੂਜ਼ ਕਰ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚੋਂ ਆਪਣਾ ਕੰਮ ਸ਼ੁਰੂ ਕਰ ਲੈਣ। ਸੋ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ sirlekh ਦੇ ਨਾਲ।